ਦੋਸਤੋ, ਆਪਾਂ ਅਕਸਰ ਇਹ ਗੱਲ ਸੁਣਦੇ ਰਹਿੰਦੇ ਹਾਂ ਕਿ ਪੰਜਾਬ ਦੇ ਉੱਪਰ ਕਰਜ਼ਾ ਬਹੁਤ ਹੈ, 3 ਲੱਖ ਕਰੋੜ ਦਾ ਕਰਜ਼ਾ ਹੈ, 2.75 ਲੱਖ ਕਰੋੜ ਦਾ ਕਰਜ਼ਾ ਹੈ, 3.25 ਲੱਖ ਕਰੋੜ ਦਾ ਕਰਜ਼ਾ ਹੈ। ਪਰ ਮੈਨੂੰ ਇਹ ਮਹਿਸੂਸ ਹੋਇਆ ਵੀ ਅਸੀਂ ਸਾਰੇ ਇਸ ਕਰਜ਼ੇ ਨੂੰ ਨਾ ਮਹਿਸੂਸ ਨਹੀਂ ਕਰਦੇ, ਫੀਲ ਨਹੀਂ ਕਰਦੇ ਕਿ ਇਹ ਕਿਹੜਾ ਸਾਡੇ ਸਿਰ 'ਤੇ ਹੈ ਕਰਜ਼ਾ। ਮੈਂ ਇੱਕ ਸਬਜੈਕਟ ਨੂੰ ਸਟੱਡੀ ਕਰ ਰਿਹਾ ਸੀਗਾ ਜਦੋਂ ਇੰਦਰ ਕੁਮਾਰ ਗੁਜਰਾਲ ਸਾਹਿਬ ਨੇ ਪੰਜਾਬ ਦਾ ਇੱਕ loan ਮਾਫ ਕੀਤਾ ਸੀ, ਅਤੇ ਉਦੋਂ ਮੈਂ ਨਿਆਣਾ ਸੀ ਅਤੇ ਮੈਨੂੰ ਸਮਝ ਨਹੀਂ ਸੀ ਆਈ, ਅਤੇ ਮੈਨੂੰ ਲੱਗਦਾ ਸੀ ਕਿ ਉਹਨਾਂ ਨੇ ਸਾਰਾ ਹੀ ਪੰਜਾਬ ਦਾ loan ਆ ਜਿਹੜਾ ਉਦੋਂ ਮਾਫ ਕਰਤਾ, ਅਤੇ ਬਾਦਲ ਸਾਹਿਬ ਨੇ ਉਸ ਤੋਂ ਬਾਅਦ loan ਚੜ੍ਹਾ ਤਾ, ਅਤੇ ਫਿਰ ਕੈਪਟਨ ਸਾਹਿਬ ਆ ਗਏ, ਅਤੇ ਖੈਰ ਹੁਣ ਭਗਵੰਤ ਮਾਨ ਸਾਹਿਬ ਆ ਗਏ। ਅਤੇ ਕਿਉਰਿਓਸਿਟੀ ਸੀ ਯਾਰ ਵੀ ਹੁਣ ਵੱਡੇ ਹੋ ਗਏ ਅਤੇ ਉਹ ਭਲਾ ਜਾਣਕਾਰੀ ਵੀ ਸਹੀ ਸੀ ਕਿ ਮੈਂ ਉਹਨੂੰ ਚੰਗੀ ਤਰ੍ਹਾਂ ਚੈੱਕ ਕਰਾਂ। ਫਿਰ ਮੇਰਾ ਇੰਟਰਸਟ ਜਾਗਿਆ ਵੀ ਕਿਉਂ ਨਾ ਵੀ ਕਰਜ਼ੇ ਨੂੰ ਐਕਸਪਲੇਨ ਕੀਤਾ ਜਾਏ ਪੰਜਾਬ ਦੇ ਨੂੰ, ਪੰਜਾਬ ਦੇ ਚੰਗੇ ਹਾਲਾਤਾਂ ਤੋਂ ਮਾੜੇ ਹਾਲਾਤਾਂ ਤੱਕ ਦਾ ਸਫ਼ਰ ਮੈਂ ਕੋਸ਼ਿਸ਼ ਕੀਤੀ ਹੈ ਵੀਡੀਓ ਦੇ ਵਿੱਚ ਤੁਹਾਨੂੰ ਸਮਝਾਵਾਂ, ਤਾਂ ਕਿ ਸਾਨੂੰ ਇਹ ਪਤਾ ਲੱਗੇ ਕਿ ਪ੍ਰਕਾਸ਼ ਸਿੰਘ ਬਾਦਲ ਇਹਦੇ ਲਈ ਕਿੰਨੇ ਜ਼ਿੰਮੇਦਾਰ ਹੈ, ਕੈਪਟਨ ਸਰਕਾਰ ਇਹਦੇ ਲਈ ਕਿੰਨੇ ਜ਼ਿੰਮੇਦਾਰ ਹੈ, ਅਤੇ ਭਗਵੰਤ ਮਾਨ ਸਾਹਿਬ ਹੁਣ ਕੀ ਕਰ ਰਹੇ ਹੈ, ਅਤੇ ਅਸੀਂ ਆਪ ਇਹਦੇ ਲਈ ਕਿੰਨੇ ਜ਼ਿੰਮੇਦਾਰ ਹੈ। ਅਤੇ ਜੋ ਅੱਤਵਾਦ ਦਾ ਦੌਰ ਸੀ ਪੰਜਾਬ ਦੇ ਵਿੱਚ, ਮਿਲੀਟੈਂਸੀ ਦਾ, ਉਸ ਸਮੇਂ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਕਿੰਨੇ ਕੁ ਮਾੜੇ ਹੋਏ। ਇਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਚਲੋ ਇਹਦੇ 'ਤੇ ਵੀਡੀਓ ਬਣਾਉਣੇ ਆ, ਤਾਂ ਕਿ ਮੇਰੇ ਵਰਗੇ ਹੋਰ ਬਹੁਤ ਲੋਕ ਹੋਣਗੇ ਜਿਨ੍ਹਾਂ ਨੂੰ ਇਹ ਕਰਜ਼ੇ ਨੂੰ ਸਮਝਣਾ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ, ਕਿਉਂਕਿ ਜਦੋਂ ਆਪਾਂ ਇਹ ਸੁਣਦੇ ਹਾਂ ਨਾ 3 ਲੱਖ ਕਰੋੜ ਰੁਪਈਆ, ਅਤੇ ਉਹ ਕੋਈ ਆਈਡੀਆ ਜਿਹਾ ਨਹੀਂ ਆ ਰਿਹਾ ਕਿ ਕਿੰਨਾ ਕੁ ਕਰਜ਼ਾ ਪੰਜਾਬ ਦੇ ਅਗੇਂਸਟ। ਹੁਣ ਜੇ ਮੰਨ ਲਓ ਕਿਸੇ ਕੋਲ 50 ਕਿੱਲੇ ਜ਼ਿਮੀਂਦਾਰ ਕੋਲ ਜ਼ਮੀਨ ਹੈ ਅਤੇ ਜੇ ਉਹਦੇ ਸਿਰ 20-30 ਲੱਖ ਦਾ ਕਰਜ਼ਾ ਨਾ, ਤਾਂ ਉਹ ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ ਪੰਜਾਬ ਦੇ ਜਦੋਂ ਆਪਾਂ ਇਹਦੀ GDP ਨਾਲ ਕੰਪੇਅਰ ਕਰੀਏ ਤਾਂ ਸਾਨੂੰ ਉਹਦਾ ਕੋਈ ਅੰਦਾਜ਼ਾ ਹੀ ਨਹੀਂ ਹੁੰਦਾ ਕਿ ਅਸੀਂ ਕਿੱਥੇ ਕੁ ਜੇ ਖੜ੍ਹੇ ਹਾਂ। ਅਤੇ ਮੈਂ ਇਹ ਵੀ ਕੋਸ਼ਿਸ਼ ਕੀਤੀ ਹੈ ਵੀ ਅੱਗੇ ਜਾ ਕੇ ਇਹਦੇ 'ਚ ਜਿਹੜੇ ਸੁਧਾਰ ਆ ਉਹ ਅਸੀਂ ਕਿਵੇਂ ਲਿਆ ਸਕਦੇ ਹਾਂ ਜਾਂ ਪੰਜਾਬ ਨੂੰ ਕਿਵੇਂ ਬਚਾ ਸਕਦੇ ਹਾਂ। ਸੋ ਇਹ ਵੀਡੀਓ ਜ਼ਰੂਰ ਦੇਖਿਓ, ਇਹਦੇ ਵਿੱਚ ਮੈਂ ਕੱਟੇ ਦੀ ਪੂਛ ਨਹੀਂ ਮਰੋੜੀ। ਇਹੋ ਜਿਹੇ ਵੀਡੀਓ ਬਹੁਤ ਘੱਟ ਸਾਨੂੰ ਦੇਖਣ ਨੂੰ ਮਿਲਦੇ ਆ ਅਤੇ ਇਹ 'ਚ ਜਾਣਕਾਰੀ ਬਹੁਤ ਹੈ, ਅਤੇ ਮੈਂ ਇਹ ਵੀ ਕੋਸ਼ਿਸ਼ ਕਰੂੰਗਾ ਵੀ ਇਹ ਬੋਰਿੰਗ ਨਾ ਲੱਗੇ। ਖੈਰ ਇਹ 'ਚ ਅੰਕੜੇ ਥੋੜ੍ਹੇ ਜਿਹੇ ਜ਼ਿਆਦਾ, ਪਰ ਬਹੁਤ ਕੰਮ ਦੀ ਚੀਜ਼ ਹੈ। ਪਲੀਜ਼ ਮੇਰੀ ਬੇਨਤੀ ਹੈ ਵੀ ਜ਼ਰੂਰ ਦੇਖਿਓ। ਹੋਰ ਵੀਡੀਓ ਭਾਵੇਂ ਮੇਰਾ ਕੋਈ ਨਾ ਦੇਖੋ, ਪਰ ਜਿਨ੍ਹਾਂ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਇਹ ਵਿਊਜ਼ ਲਈ ਨਹੀਂ ਬਣਾਏ ਜਾਂਦੇ, ਇਹ ਲੋਕਾਂ ਨੂੰ ਜਾਣਕਾਰੀ ਦੇਣ ਲਈ ਬਣਾਏ ਜਾਂਦੇ ਆ, ਆਪਦੀ ਸੰਤੁਸ਼ਟੀ ਲਈ ਬਣਾਏ ਜਾਂਦੇ ਆ। ਆਪਾਂ ਸ਼ੁਰੂਆਤ ਕਰਦੇ ਹਾਂ 1983-84 ਤੋਂ। 1983-84 ਅਜਿਹਾ ਸਾਲ ਸੀ ਜਦੋਂ ਅਸੀਂ ਪਹਿਲੀ ਵਾਰੀ ਤਾਂ ਨਹੀਂ ਕਹਿ ਸਕਦੇ, ਪਰ ਆਖਰੀ ਵਾਰੀ ਸਰਪਲਸ ਦੇ ਵਿੱਚ ਕਿਹਾ ਜਾ ਸਕਦਾ ਹੈ। ਅਤੇ ਉਸ ਸਮੇਂ ਜਿਹੜੇ ਪੰਜਾਬ ਦੇ ਆਰਥਿਕ ਹਾਲਾਤ ਸੀ ਉਹ ਕਾਫੀ ਬਿਹਤਰ ਸੀ ਜੇ ਆਪਾਂ ਅੱਜ ਦੇ ਹਿਸਾਬ ਨਾਲ ਕੰਪੇਅਰ ਕਰੀਏ। ਖੈਰ ਇੱਕ ਸਾਲ ਹੋਰ ਆਉਂਦਾ ਹੈ, ਉਹ ਮੈਂ ਬਾਅਦ 'ਚ ਦੱਸੂੰਗਾ ਤੁਹਾਨੂੰ, ਇੱਕ ਕਾਈਂਡ ਆਫ ਸਸਪੈਂਸ ਹੀ ਹੈ ਕਿ ਇੱਕ ਸਾਲ ਉਸ ਤੋਂ ਬਾਅਦ ਵੀ ਆਇਆ ਜਦੋਂ ਅਸੀਂ ਸਰਪਲਸ ਦੇ ਵਿੱਚ ਚਲੇ ਗਏ, ਪਰ ਉਹਦੇ ਕਾਰਨ ਕੀ ਸੀ ਇਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ। ਪਰ 83-84 ਤੋਂ ਜੇ ਆਪਾਂ ਸ਼ੁਰੂਆਤ ਕਰੀਏ ਨਾ, ਤਾਂ 83 84 ਇਹੋ ਜਿਹਾ ਸਾਲ ਸੀ ਜਦੋਂ ਸਾਡਾ ਜਿਹੜਾ ਰੈਵਨਿਊ ਸੀ ਉਹ ਸਰਪਲਸ ਦੇ ਵਿੱਚ ਸੀ। ਜਿਵੇਂ ਮੈਂ ਦੱਸਿਆ, ਸਰਪਲਸ ਦਾ ਮਤਲਬ ਹੁੰਦਾ ਸੀ ਨਫੇ ਦੇ ਵਿੱਚ ਸੀਗੇ। ਸਾਡੀ ਸਰਕਾਰ ਨੇ ਉਸ ਸਾਲ ਜਿੰਨਾ ਖਰਚਾ ਕੀਤਾ, ਉਹਦੇ ਅਗੇਂਸਟ ਸਾਡੀ ਜਿਹੜੀ ਸਰਕਾਰ ਹੈ ਉਹਨੂੰ 59 ਕਰੋੜ ਰੁਪਈਆ ਬਚਿਆ। ਖੈਰ, 59 ਕਰੋੜ ਰੁਪਈਆ ਨਾ ਤਾਂ ਉਹਨਾਂ ਦਿਨਾਂ ਦੇ ਵਿੱਚ ਕੋਈ ਬਹੁਤੀ ਵੱਡੀ ਰਕਮ ਸੀ, ਪਰ ਫਿਰ ਵੀ ਜੋ ਬਚਤ ਹੈ ਉਹ ਬਚਤ ਹੀ ਮੰਨੀ ਜਾਂਦੀ ਹੈ। ਤੇ ਜੇ ਆਪਾਂ ਉਸ ਤੋਂ 10 ਸਾਲ ਅੱਗੇ ਵਧੀਏ, 1993 94 ਦੀ ਗੱਲ ਕਰੀਏ, ਤਾਂ ਇਹ ਜਿਹੜਾ 59 ਕਰੋੜ ਦਾ ਸਾਨੂੰ ਰੈਵਨਿਊ ਸਾਡਾ ਸਰਪਲਸ ਦੇ ਵਿੱਚ ਸੀਗਾ, ਇਹ ਡੈਫੀਸਿਟ ਦੇ ਵਿੱਚ ਚਲਾ ਗਿਆ, ਮਤਲਬ 766 ਕਰੋੜ ਰੁਪਈਆ ਉਲਟਾ ਥੱਲੇ ਨੂੰ ਚਲੇ ਗਏ। ਪਰ ਜਦ 2003-4 ਦੀ ਗੱਲ ਕਰੀਏ ਤਾਂ ਇੱਥੇ ਤੱਕ ਆਉਂਦੇ ਆਉਂਦੇ ਸਾਡਾ ਜਿਹੜਾ ਘਾਟਾ ਹੈ ਉਹ 3562 ਕਰੋੜ ਤੱਕ ਚਲਾ ਗਿਆ ਹਰ ਸਾਲ। ਫਿਰ ਆਜੋ ਅੱਗੇ 2013-14 ਤੇ, ਇਦੋਂ ਤੱਕ ਜਿਹੜਾ ਸਾਡਾ ਘਾਟਾ ਹੈ ਉਹ 5259 ਕਰੋੜ ਤੇ ਅਸੀਂ ਪਹੁੰਚ ਗਏ। ਤੇ ਜੇ ਆਪਾਂ 2023-24 ਦੀ ਗੱਲ ਕਰੀਏ, ਹੁਣ ਸਾਡਾ ਜਿਹੜਾ ਘਾਟਾ ਹੈ, ਰੈਵਨਿਊ ਡੈਫੀਸਿਟ ਦੇ ਵਿੱਚ ਜਾ ਰਹੇ ਹਾਂ, ਉਹ 23,198 ਕਰੋੜ ਦੇ ਆਸ-ਪਾਸ ਪਹੁੰਚ ਚੁੱਕੇ ਹਾਂ। ਹਰ ਸਾਲ ਦਾ ਘਾਟਾ ਸਾਨੂੰ ਪੈ ਰਿਹਾ ਹੈ। ਹੁਣ ਮੈਂ ਤੁਹਾਨੂੰ ਦੱਸਦਾ ਕਰਜ਼ੇ ਦਾ ਇਤਿਹਾਸ, ਮਤਲਬ ਕਰਜ਼ਾ ਕਿਵੇਂ ਕਿਵੇਂ ਚੱਲ ਰਿਹਾ ਸੀ ਇਹਨਾਂ ਸਾਲਾਂ ਦੇ ਵਿੱਚ। 83 84 ਤੇ ਆ ਜਾਓ, ਉਦੋਂ ਸਾਡੇ ਸਿਰ ਜਿਹੜਾ ਕਰਜ਼ਾ ਸੀ ਉਹ ਸਿਰਫ 1450 ਕਰੋੜ ਰੁਪਏ ਸੀ। ਹਾਲਾਂਕਿ ਉਹਨਾਂ ਦਿਨਾਂ ਦੇ ਵਿੱਚ ਕਰੋੜ ਰੁਪਈਆ ਬਹੁਤ ਵੱਡੀ ਰਕਮ ਮੰਨੀ ਜਾ ਸਕਦੀ ਹੈ, ਪਰ ਪੰਜਾਬ ਦੇ ਜਿਹੜੇ ਆਰਥਿਕ ਹਾਲਾਤ ਸੀ ਬਹੁਤ ਚੰਗੇ ਸੀ। ਕਿਹਾ ਜਾਂਦਾ ਕਿ 1981 ਦੇ ਵਿੱਚ ਪੰਜਾਬ ਪਹਿਲੇ ਨੰਬਰ ਦਾ ਸਟੇਟ ਸੀ ਸਾਡੇ India ਦੇ ਵਿੱਚੋਂ। ਇਹਦੀ GDP ਦੀ ਜਿਹੜੀ ਗਰੋਥ ਵੀ ਉਹ ਕਾਫੀ ਬਿਹਤਰ ਸੀ ਉਹਨਾਂ ਦਿਨਾਂ ਦੇ ਵਿੱਚ। ਸੋ 1450 ਕਰੋੜ ਕੋਈ ਬਹੁਤੀ ਵੱਡੀ ਰਕਮ ਨਹੀਂ ਸੀਗੀ। ਤੇ ਜੇ ਆਪਾਂ ਉਸ ਤੋਂ 10 ਸਾਲ ਅੱਗੇ ਚੱਲੀਏ 1993 94 ਤੱਕ, ਤਾਂ 1450 ਕਰੋੜ ਰੁਪਏ ਦਾ ਜਿਹੜਾ ਸਾਡਾ ਕਰਜ਼ਾ ਸੀ ਉਹ ਵੱਧ ਕੇ 10,500 ਕਰੋੜ ਤੱਕ ਪਹੁੰਚ ਗਿਆ। ਕੁਛ ਤਾਂ ਸਮਝ ਸਕਦੇ ਹਾਂ ਕਿ ਪੋਲੀਟੀਕਲ ਤੇ ਜਿਹੜੇ ਆਰਥਿਕ ਮੰਦਵਾੜਾ ਹੀ ਸੀ ਇਹ ਪੰਜਾਬ ਦੇ ਲਈ, ਜਿਹੜੇ ਇਹ 10-12 ਸਾਲ ਸੀ, ਅਸੀਂ ਕਾਫੀ ਕੁਝ ਝੱਲਿਆ ਇਹਨਾਂ ਦਿਨਾਂ ਦੇ ਵਿੱਚ ਤੇ ਪੰਜਾਬ ਸਿਰ ਜਿਹੜਾ ਕਰਜ਼ਾ ਉਹ ਵੱਧ ਗਿਆ। ਤੇ ਜੇ ਆਪਾਂ 2003-4 ਤੱਕ ਆਈਏ ਤਾਂ ਉਦੋਂ ਤੱਕ ਜਿਹੜਾ ਪੰਜਾਬ ਦਾ ਕਰਜ਼ਾ ਉਹ 41,412 ਕਰੋੜ ਤੱਕ ਪਹੁੰਚ ਗਿਆ, ਮਤਲਬ 10,593 94 ਤੇ 41,416 2003-4 ਤੱਕ। ਹੁਣ ਆਪਾਂ ਇਸ ਤੋਂ ਅੱਗੇ ਚੱਲਦੇ ਹਾਂ, 2013-14 ਦੀ ਗੱਲ ਕਰਦੇ ਹਾਂ। 13-14 ਤੱਕ ਜਿਹੜਾ ਸਾਡਾ ਕਰਜ਼ਾ ਉਹ 1 ਲੱਖ ਤੋਂ ਟੱਪ ਚੁੱਕਿਆ ਸੀ ਤੇ ਕਰੀਬ 1,10,000 ਕਰੋੜ ਦੇ ਆਸ-ਪਾਸ ਜਿਹੜਾ ਸਾਡਾ। ਮੈਂ ਕਈ ਅਖਬਾਰਾਂ ਦੀਆਂ ਰਿਪੋਰਟਾਂ ਦੇਖੀਆਂ, ਕਿਸੇ ਨੇ ਕਿਹਾ ਵੀ 1,01,000, ਕਿਸੇ ਨੇ ਕਿਹਾ 1,10,000। ਸੋ ਮਤਲਬ ਕਰੀਬ ਕਰੀਬ ਆਪਾਂ 1,10,000 ਤੱਕ ਪਹੁੰਚ ਗਏ 2013-14 ਤੱਕ। ਤੇ ਜੇ ਆਪਾਂ 2023-24 ਦੀ ਗੱਲ ਕਰੀਏ ਤਾਂ ਸਾਡਾ ਜਿਹੜਾ ਕਰਜ਼ਾ ਉਹ 3,43,000 ਕਰੋੜ ਪਲੱਸ ਹੋ ਚੁੱਕਿਆ। ਇਹ ਰਿਵਾਈਜ਼ਡ ਐਸਟੀਮੇਟ ਹੈ ਕਰੰਟਲੀ ਜੋ ਚੱਲ ਰਿਹਾ ਹੈ। ਪਰ ਜੇ ਆਪਾਂ ਇਹਨੂੰ 2025, ਜਦ ਤੱਕ ਭਗਵੰਤ ਮਾਨ ਸਰਕਾਰ 3 ਸਾਲ ਪੂਰੇ ਕਰਦੀ ਹੈ, 31 ਮਾਰਚ 2025 ਤੱਕ, ਜਦ ਤੱਕ ਇਹ ਪੂਰਾ ਫਾਈਨੈਂਸ਼ੀਅਲ ਈਅਰ ਪੰਜਾਬ ਦਾ ਖਤਮ ਹੋਊਗਾ, ਤੇ ਸਾਡੇ ਕਰਜ਼ਾ ਜਿਹੜਾ ਇਹ ਸੁਣਨ 'ਚ ਆ ਰਿਹਾ ਜਾਂ ਰਿਪੋਰਟਾਂ 'ਚ ਆ ਰਿਹਾ ਕਿ 3,74,000 ਕਰੋੜ ਪਲੱਸ ਹੋ ਜਾਊਗਾ।
ਮਤਲਬ 3.75 ਲੱਖ ਕਰੋੜ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਅੰਦਾਜ਼ਾ ਦਿੰਦਾ ਵੀ ਇਹ ਰਕਮ ਕਿੰਨੀ ਹੁੰਦੀ ਹੈ। ਓਬਵੀਅਸਲੀ ਇਹਦੇ 'ਚ ਲੱਖ ਵੀ ਆਉਂਦਾ, ਹਜ਼ਾਰ ਵੀ ਆਉਂਦਾ, ਕਰੋੜ ਵੀ ਆਉਂਦਾ, ਰਕਮ ਤਾਂ ਬਹੁਤ ਵੱਡੀ ਹੈ। ਪਰ ਪੰਜਾਬ ਦੇ ਨਾਲ ਜਦੋਂ ਆਪਾਂ ਇਹਨੂੰ ਪੰਜਾਬ ਦੀ ਆਰਥਿਕ ਹਾਲਤ ਨੂੰ ਸਾਹਮਣੇ ਰੱਖਦੇ, ਜਦੋਂ ਆਪਾਂ ਜਾਂ ਇਹਦੀ GDP ਨੂੰ ਸਾਹਮਣੇ ਰੱਖਦੇ ਹਾਂ, ਤਾਂ ਉਦੋਂ ਸਾਨੂੰ ਅਕਸਰ ਹੀ ਪਤਾ ਚੱਲਦਾ ਹੈ ਕਿ ਅਸੀਂ ਕਿੱਥੇ ਜੇ ਖੜ੍ਹੇ ਹਾਂ। ਅੱਜ ਜਿਹੜੀ ਪੰਜਾਬ ਦੀ GDP ਮੰਨੀ ਜਾ ਰਹੀ ਹੈ, ਉਹ 8,27,000 ਕਰੋੜ ਦੇ ਆਸ-ਪਾਸ ਹੈ। ਅੰਦਾਜ਼ਾ ਹੀ ਲਾਓ ਕਿ ਤੁਸੀਂ 8 ਲੱਖ ਕਰੋੜ ਹੈ। ਤੇ ਮੈਂ ਇਹਨੂੰ ਸਿੰਪਲੀਫਾਈ ਕਰਨ ਲਈ ਇਹ ਕੋਸ਼ਿਸ਼ ਕੀਤੀ ਹੈ ਕਿ ਜੇ ਆਪਾਂ 8 ਲੱਖ ਕਰੋੜ ਨੂੰ ਇਹ ਮੰਨੀਏ ਕਿ ਪੰਜਾਬ ਦੇ ਕੋਲ 8 ਕਿੱਲੇ ਜ਼ਮੀਨ ਹੈ, ਤਾਂ 3.75 ਲੱਖ ਕਰੋੜ ਰੁਪਈਆ ਸਾਡਾ ਕਰਜ਼ਾ ਹੋਣ ਜਾ ਰਿਹਾ ਮਾਰਚ ਤੱਕ। ਤੇ ਇਹਦਾ ਮਤਲਬ ਇਹ ਵੀ 3.75 ਕਿੱਲੇ ਤਾਂ ਸਾਡੇ ਵਿਕ ਗਏ, ਸਾਡੇ ਕੋਲੇ ਬਚੇ ਸਾਰੇ 4.25 ਕਿੱਲੇ। ਸੋ ਇਹ ਸਾਡੀ ਹਾਲਤ ਹੈ ਪੰਜਾਬ ਦੀ, ਜੇ ਕਿਸੇ ਨੂੰ ਪੰਜਾਬ ਦਾ ਕਰਜ਼ੇ ਦੀ ਸਮਝ ਨਹੀਂ ਆ ਰਹੀ। ਹਾਲਾਂਕਿ ਜਿਹੜੀ ਸਾਡੀ GDP ਦੀ ਗਰੋਥ ਰੇਟ ਹੈ ਉਹ 9% ਦੇ ਆਸ-ਪਾਸ ਜਾ ਰਹੀ ਹੈ, ਤੇ ਪਰ ਜਿਹੜਾ ਸਾਡੇ ਕਰਜ਼ੇ ਦੀ ਗਰੋਥ ਰੇਟ ਹੈ ਉਹ 7.75% ਦੇ ਆਸ-ਪਾਸ ਹੈ ਜਿਹੜੀ ਵੱਧ ਰਹੀ ਹੈ। ਮਤਲਬ ਕਰਜ਼ਾ ਵੀ ਵੱਧ ਰਿਹਾ ਤੇ ਸਾਡੀ GDP ਵੀ ਵੱਧ ਰਹੀ ਹੈ। ਪਰ ਇਹ ਦਿਨ ਦੂਰ ਨਹੀਂ, ਜੇ ਸਾਡੇ ਹਾਲਾਤ ਇਹੀ ਰਹੇ ਤਾਂ ਕਰਜ਼ੇ ਦੀ ਜਿਹੜੀ ਦਰ ਉਹ GDP ਤੋਂ ਉੱਪਰ ਟੱਪ ਜੂਗੀ। ਜੇ ਕਰਜ਼ੇ ਦੀ ਦਰ GDP ਤੋਂ ਉੱਪਰ ਟੱਪ ਗਈ, ਫਿਰ ਜਿਹੜਾ ਸਾਡਾ 7-8 ਸਾਲਾਂ 'ਚ ਖਾਤਮਾ ਹੋਣਾ ਉਹ 3-4 ਸਾਲਾਂ 'ਚ ਹੋ ਜਾਊਗਾ। ਹਾਲਾਂਕਿ ਇਹਦੇ ਵਿੱਚ ਸਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਹੱਲ ਹਜੇ ਵੀ ਸਾਡੇ ਕੋਲੇ ਹੈਗੇ ਆ। ਪਰ ਪਹਿਲਾਂ ਮੈਂ ਤੁਹਾਨੂੰ ਜਿਹੜੇ ਪਹਿਲਾਂ ਸਾਡੇ 'ਤੇ ਕਰਜ਼ਾ ਚੜ੍ਹਿਆ ਉਹਨੂੰ ਬ੍ਰੇਕ ਡਾਊਨ ਕਰਨ ਦੀ ਕੋਸ਼ਿਸ਼ ਕਰਦਾ। 83 ਤੋਂ 84 ਤੱਕ ਜਿਹੜਾ 10,500 ਸੀ, ਉਹਦੇ ਵਿੱਚ ਤਾਂ ਆਪਾਂ ਨੂੰ ਕਲੀਅਰ ਪਿਕਚਰ ਹੈ ਕਿ ਪੰਜਾਬ ਦੀ ਸਰਕਾਰ ਨੇ ਬਹੁਤ ਕਰਜ਼ਾ ਚੱਕਿਆ ਮਿਲੀਟੈਂਸੀ ਦੇ ਅਗੇਂਸਟ ਫਾਈਟ ਕਰਨ ਲਈ, ਅਤੇ ਉਹ ਕੌਜ਼ ਚਾਹੇ ਪੰਜਾਬ ਦੇ ਹੱਕਾਂ ਲਈ ਅਸੀਂ ਲੜੇ, ਪਰ ਜੋ ਆਰਥਿਕ ਹਾਲਤ ਪੰਜਾਬ ਦੀ ਹੈ ਜਿਹੜੀ ਉਹ ਪੰਜਾਬ ਦੇ ਖਜ਼ਾਨੇ ਨੂੰ ਓਬਵੀਅਸਲੀ ਭੁਗਤਣੀ ਪਈ, ਇਹਨੂੰ ਆਪਾਂ ਡਿਨਾਈ ਨਹੀਂ ਕਰ ਸਕਦੇ। ਪਰ ਜੇ ਆਪਾਂ 93 94 ਤੋਂ ਬਾਅਦ 97 ਤੱਕ ਗੱਲ ਕਰੀਏ, ਉਹ ਸਮਾਂ ਸੀਗਾ ਬੇਅੰਤ ਸਿੰਘ ਦੀ ਸਰਕਾਰ ਦਾ, ਅਤੇ ਬੇਅੰਤ ਸਿੰਘ ਦਾ ਜਦੋਂ 95 ਦੇ ਵਿੱਚ ਮਰਡਰ ਹੋ ਜਾਂਦਾ, ਉਸ ਤੋਂ ਬਾਅਦ ਰਜਿੰਦਰ ਕੌਰ ਭੱਠਲ ਦੀ ਸਰਕਾਰ ਆਉਂਦੀ ਇੱਕ ਸਾਲ ਲਈ। ਇਸ ਸਮੇਂ ਦੇ ਵਿੱਚ ਆਪਾਂ 4750 ਕਰੋੜ ਰੁਪਏ ਦਾ ਕਰਜ਼ਾ ਚੱਕਿਆ। ਸੋ ਜਦ ਤੱਕ ਪ੍ਰਕਾਸ਼ ਸਿੰਘ ਬਾਦਲ ਆਉਂਦੇ ਆ, ਪੰਜਾਬ ਸਿਰ 15,250-52 ਕਰੋੜ ਦਾ ਕਰਜ਼ਾ ਆਲਰੇਡੀ ਚੜ੍ਹ ਚੁੱਕਿਆ ਸੀ। ਹੁਣ ਆਪਾਂ ਗੱਲ ਅੱਗੇ ਕਰਦੇ ਹਾਂ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੀ। ਬਾਦਲ ਸਾਹਿਬ ਦੀ ਸਰਕਾਰ 2002 ਤੱਕ ਰਹੀ ਹੈ ਤੇ ਕਿਹਾ ਜਾਂਦਾ ਹੈ ਕਿ ਇਸ ਸਮੇਂ ਜਿਹੜਾ ਪੰਜਾਬ ਦੇ ਕਰਜ਼ੇ 'ਚ ਵਾਧਾ ਹੋਇਆ ਹੈ, ਬਾਦਲ ਸਾਹਿਬ ਇਹਨੂੰ 32,496 ਕਰੋੜ ਦੇ, ਥੋੜ੍ਹਾ ਬਹੁਤ ਅੱਗੇ ਪਿੱਛੇ ਹੋ ਸਕਦਾ, 32,496 ਕਰੋੜ 'ਤੇ ਪੰਜਾਬ ਦੇ ਕਰਜ਼ੇ ਨੂੰ ਛੱਡ ਕੇ ਜਾਂਦੇ 2002 ਦੇ ਵਿੱਚ। ਇਸ ਤੋਂ ਬਾਅਦ ਆਉਂਦੀ ਕੈਪਟਨ ਸਰਕਾਰ। ਜਦੋਂ ਕੈਪਟਨ ਸਰਕਾਰ 2002 'ਚ ਆਉਂਦੀ ਹੈ, 2007 ਤੱਕ ਇਹ ਰਹਿੰਦੇ ਆ ਤੇ 7 ਤੱਕ ਜਿਹੜਾ ਪੰਜਾਬ ਦਾ ਕਰਜ਼ਾ ਉਹ 51,153 ਕਰੋੜ ਤੱਕ ਪਹੁੰਚ ਗਿਆ। ਪਰ ਜਦੋਂ ਕੈਪਟਨ ਸਾਹਿਬ ਜਾਂਦੇ ਆ, ਇਹ ਹਜੇ ਕਰਜ਼ੇ ਦੀ ਰਫ਼ਤਾਰ ਜਿਹੜੀ ਕਾਫੀ ਘੱਟ ਸੀ 2007 ਤੱਕ। ਇੱਕ ਚੀਜ਼ ਮੈਂ ਜਿਹੜੀ ਤੁਹਾਨੂੰ ਪਹਿਲਾਂ ਮੈਂਸ਼ਨ ਕੀਤੀ ਸੀ ਉਹ ਮੈਂ ਹੁਣ ਦੱਸਦਾ, ਹੁਣ ਉਹਦਾ ਰਾਈਟ ਟਾਈਮ ਹੈ ਕਿ 2007 ਹੀ ਅਜਿਹਾ ਸਾਲ ਸੀ ਜਦੋਂ ਅਸੀਂ ਦੁਬਾਰਾ ਇੱਕ ਵਾਰ ਫੇਰ ਸਾਡਾ ਜਿਹੜਾ ਰੈਵਨਿਊ ਹੈ ਉਹ ਸਰਪਲਸ ਦੇ ਵਿੱਚ ਗਿਆ ਸੀ, ਫਾਇਦੇ ਦੇ ਵਿੱਚ ਗਏ। ਉਹਦੇ ਪਿੱਛੇ ਕਾਰਨ ਇਹ ਸੀ ਕਿ ਸਾਡੇ ਇੰਦਰ ਕੁਮਾਰ ਗੁਜਰਾਲ ਸਾਹਿਬ ਸੀਗੇ, ਉਹਨਾਂ ਨੇ ਪੰਜਾਬ ਲਈ ਇੱਕ ਸਾਇੰਸ ਸਿਟੀ ਵੀ ਬਣਾਇਆ ਅਤੇ ਜਿਹੜੀ ਸਭ ਤੋਂ ਵਧੀਆ ਗੱਲ ਉਹਨਾਂ ਨੇ ਪੰਜਾਬ ਲਈ ਕੀਤੀ, ਆਪਣੇ ਛੋਟੇ ਜਿਹੇ ਪੀਰੀਅਡ ਦੇ ਵਿੱਚ ਹੀ ਕਿ ਉਹਨਾਂ ਨੇ 8500 ਕਰੋੜ ਰੁਪਏ ਦਾ ਕਰਜ਼ਾ ਸੀਗਾ ਜਿਹੜਾ ਪੰਜਾਬ ਦੇ ਉੱਪਰ ਸਪੈਸ਼ਲ ਟਰਮ loan ਸੀ, ਜੋ ਮਿਲੀਟੈਂਸੀ ਦੇ ਅਗੇਂਸਟ ਫਾਈਟ ਕਰਨ ਲਈ ਲਿਆ ਸੀ, ਉਹ ਉਹਨਾਂ ਨੇ ਰਾਈਟ ਆਫ ਕਰਤਾ ਸੀ। ਇਹ ਨਹੀਂ ਸੀ ਕਿ ਉਹ ਉਸੇ ਦਿਨ ਹੀ ਮਾਫ ਹੋ ਗਿਆ। ਜਿਵੇਂ ਜਿਵੇਂ ਪੰਜਾਬ ਸਰਕਾਰ ਨੇ ਉਹਦੀਆਂ ਕਿਸ਼ਤਾਂ ਭਰਨੀਆਂ ਸੀ, ਉਹ ਕਿਸ਼ਤਾਂ ਜਿਹੜੀਆਂ ਉਹ ਰਾਈਟ ਆਫ ਹੋ ਰਹੀਆਂ ਸੀ ਅੱਗੇ ਜਦੋਂ ਤੱਕ ਉਹ ਕਰਜ਼ਾ ਉਹਨਾਂ ਨੇ ਲਾਹੁਣਾ ਸੀਗਾ। ਤੇ 2006-7 ਅਜਿਹਾ ਸਾਲ ਸੀ, ਜਿਹੜੀ ਆਖਰੀ ਕਿਸ਼ਤ ਸੀਗੀ ਜਿਹੜੀ ਉਹ ਮਨਮੋਹਨ ਸਿੰਘ ਦੀ ਸਰਕਾਰ ਵੱਲੋਂ ਉਹਨੂੰ ਕਿਹਾ ਗਿਆ ਕਿ ਉਹ ਕਿਸ਼ਤ ਸਾਨੂੰ ਭਰਨ ਦੀ ਲੋੜ ਨਹੀਂ, ਹਾਲਾਂਕਿ ਉਹ ਆਈ ਕੇ ਗੁਜਰਾਲ ਸਾਹਿਬ ਨੇ ਉਹਨੂੰ ਪਹਿਲਾਂ ਹੀ ਰਾਈਟ ਆਫ ਕਰਤਾ ਸੀ। ਤੇ ਉਹ ਕਿਸ਼ਤ ਨਾ ਭਰਨ ਕਰਕੇ ਜਿਹੜੇ ਸਾਡੇ ਉਦੋਂ ਦੇ ਜਿਹੜੇ ਚੀਫ ਸੈਕਟਰੀ ਸੀਗੇ ਕੈਪਟਨ ਸਰਕਾਰ ਦੇ ਲਖਨਪਾਲ, ਉਹਨਾਂ ਦਾ ਇਹ ਬਿਆਨ ਹੈ ਟਾਈਮਜ਼ ਆਫ India ਦੇ ਵਿੱਚ ਕਿ ਉਹ ਕਿਸ਼ਤ ਨਾ ਭਰਨ ਕਰਕੇ 1983-84 ਤੋਂ ਬਾਅਦ ਪਹਿਲੀ ਵਾਰੀ ਜਿਹੜਾ ਪੰਜਾਬ ਆ ਉਹ ਸਰਪਲਸ ਦੇ ਵਿੱਚ ਗਿਆ। ਤੇ ਉਹਨਾਂ ਦਾ ਅਨੁਮਾਨ ਸੀ ਕਿ 1800 ਕਰੋੜ ਰੁਪਏ ਦੇ ਅਸੀਂ ਸਰਪਲਸ ਦੇ ਵਿੱਚ ਗਏ, ਪਰ ਜਦੋਂ ਮੈਂ ਉਹਦੀ ਰਿਪੋਰਟ ਕੱਢ ਕੇ ਦੇਖੀ ਤਾਂ 2023 ਕਰੋੜ ਰੁਪਇਆ ਬਣਦਾ। ਖੈਰ, ਉਹ ਚੰਗੀ ਖਬਰ ਸੀ ਪੰਜਾਬ ਲਈ, ਪਰ ਇਹ ਕਰਜ਼ੇ ਨਾਲ ਇਹਨੂੰ ਕੰਪੇਅਰ ਨਹੀਂ ਕਰ ਸਕਦੇ। ਕਰਜ਼ਾ ਇੱਕ ਅਲੱਗ ਚੀਜ਼ ਹੈ। ਜਿਹੜਾ ਇਹ ਸਰਪਲਸ ਸੀ, ਇਹ ਤੁਹਾਨੂੰ ਮੈਂ ਜਿਵੇਂ ਸਮਝਾਇਆ ਕਿ ਜਿੰਨੇ ਅਸੀਂ ਖਰਚੇ ਕੀਤੇ ਉਹਦੇ ਅਗੇਂਸਟ ਜੋ ਪੈਸਾ ਰਿਸੀਵ ਕੀਤਾ ਉਹ ਅਸੀਂ ਵੱਧ ਕੀਤਾ। ਹੁਣ ਆਪਾਂ ਅੱਗੇ ਚੱਲਦੇ ਹਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਤੇ 2007 ਤੋਂ 17। ਇਹਨੂੰ ਮੈਂ ਜ਼ਿਆਦਾ ਬ੍ਰੇਕ ਡਾਊਨ ਨਹੀਂ ਕਰਦਾ, ਪਰ ਇਹ ਜਿਹੜੀ ਸਰਕਾਰ ਹੈ ਇਹਨੇ ਪਹਿਲੇ 3 ਸਾਲਾਂ 'ਚ 2010 ਤੱਕ ਹੀ 24,000 ਕਰੋੜ ਰੁਪਇਆ ਕਰਜ਼ਾ ਜਿਹੜਾ ਉਹ ਚੱਕ ਲਿਆ ਸੀ। ਤੇ ਉਦੋਂ ਜਿਹੜੇ ਫਾਈਨਾਂਸ ਮਿਨਿਸਟਰ ਸੀਗੇ ਸਾਡੇ, ਉਹ ਸੀ ਮਨਪ੍ਰੀਤ ਸਿੰਘ ਬਾਦਲ। ਮੈਂ ਉਹਨਾਂ ਦਾ ਬਿਆਨ ਸੁਣਿਆ ਪਿੱਛੇ ਜੇ, ਖੈਰ ਹੋ ਸਕਦਾ ਥੋੜ੍ਹਾ ਪੁਰਾਣਾ ਹੋਵੇ, ਅੱਖਰ ਚੈਨਲ 'ਤੇ ਮੈਂ ਉਹਨਾਂ ਨੂੰ ਕਹਿੰਦੇ ਹੋਏ ਸੁਣਿਆ ਸੀ ਕਿ ਯਾਰ ਮੈਂ ਜ਼ਿੰਦਗੀ ਦੇ ਵਿੱਚ ਨਾ ਇੱਕ ਬਹੁਤ ਵੱਡੀ ਗਲਤੀ ਕਰ ਬੈਠਾ। ਤੇ ਮੈਂ ਸੋਚਾਂ ਵੀ ਅੱਜ ਕੋਈ ਬਹੁਤ ਵੱਡਾ ਕਨਫੈਸ਼ਨ ਕਰਨਗੇ ਕਿ ਮੈਂ ਕੋਈ ਜਦੋਂ ਪੰਜਾਬ ਦਾ ਫਾਈਨਾਂਸ ਮਿਨਿਸਟਰ ਸੀ ਸ਼ਾਇਦ ਮੈਂ ਕੋਈ ਗਲਤ ਕਰਜ਼ਾ ਚੱਕ ਲਿਆ ਜਾਂ ਮੈਂ ਕੋਈ ਗਲਤ ਫੈਸਲਾ ਲੈ ਲਿਆ ਜਿਹਦੇ ਕਰਕੇ ਪੰਜਾਬ ਨੂੰ ਫਾਈਨੈਂਸ਼ਲੀ ਮਤਲਬ ਮੰਦਵਾੜੇ ਦਾ ਸਾਹਮਣਾ ਕਰਨਾ ਪਿਆ। ਮੈਂ ਕਿਹਾ ਵੀ ਕਈ ਵਾਰੀ ਕੋਈ ਲੀਡਰ ਹੁੰਦਾ ਜਦੋਂ ਆਪਦਾ ਸਮਾਂ ਇੱਕ ਵਾਰੀ ਉਹਦਾ ਚਲਾ ਜਾਂਦਾ ਤੇ ਉਹ ਰਿਗਰੈਟ ਫੀਲ ਕਰਦਾ।
ਮੈਥੋਂ ਜਿਹੜਾ ਪਾਪ ਹੋ ਗਿਆ ਨਾ ਔਰ ਜਾਂ ਮੇਰਾ ਗੁਨਾਹ ਹੈ, ਮੈਂ ਪੰਜਾਬ ਨਾਲ ਪਿਆਰ ਕਰ ਬੈਠਾ।
ਪਰ ਗੱਲ ਉਹਨਾਂ ਨੇ ਇਹ ਕਹੀ ਕਿ ਮੈਂ ਕਿ ਗਲਤੀ ਇਹ ਕਰ ਬੈਠਾ, ਮੈਂ ਪੰਜਾਬ ਨੂੰ ਪਿਆਰ ਕਰ ਬੈਠਾ। ਤੇ ਇਹੋ ਜਿਹਾ ਪਿਆਰ ਆ ਸਿਰਫ ਮਨਪ੍ਰੀਤ ਬਾਦਲ ਨੇ ਨਹੀਂ ਕੀਤਾ, ਸਾਰੇ ਮੁੱਖ ਮੰਤਰੀਆਂ ਨੇ ਪੰਜਾਬ ਨੂੰ ਕੀਤਾ ਤੇ ਅਸੀਂ ਵੀ ਕੀਤਾ। ਅਸੀਂ ਵੀ ਇਹਦੇ ਲਈ ਬਹੁਤ ਜ਼ਿੰਮੇਦਾਰ ਹਾਂ। ਮੈਂ ਅੱਗੇ ਜਾ ਕੇ ਇਹ ਵੀ ਤੁਹਾਨੂੰ ਦੱਸੂਗਾ। ਹੁਣ ਜੇ ਆਪਾਂ ਗੱਲ ਕਰੀਏ 2007 ਤੋਂ 17 ਤੱਕ, ਤੇ ਜਿਹੜੀ 51,153 ਕਰੋੜ ਰੁਪਏ ਦਾ ਪੰਜਾਬ ਸਰਕਾਰ ਕਰਜ਼ਾ ਸੀ ਉਹ ਵੱਧ ਕੇ 1,83,000 ਕਰੋੜ ਤੇ ਪਹੁੰਚ ਗਿਆ। ਸੋ ਲਗਭਗ 1,32,000 ਕਰੋੜ ਰੁਪਏ ਦਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੈ ਜਿਹੜੀ ਇਹਨਾਂ 10 ਸਾਲਾਂ ਵਿੱਚ ਵਾਧਾ ਕਰਕੇ ਗਈ ਸਾਡੇ ਪੰਜਾਬ ਦੇ ਕਰਜ਼ੇ 'ਚ। ਆਪਾਂ ਇਹਨਾਂ ਨੂੰ ਇਸ ਲਈ ਕਿਹਾ ਕਿਉਂਕਿ ਜ਼ਿੰਮੇਦਾਰ ਇਹ ਸੀ, ਇਸ ਘਰ ਦੇ ਮੋਢੀ ਇਹ ਸੀਗੇ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਕਰੀਏ 2017 ਤੋਂ 2022 ਤੱਕ ਕੈਪਟਨ ਸਾਹਿਬ ਦੀ ਸਰਕਾਰ ਦੀ ਗੱਲ, ਤਾਂ ਇਹਨਾਂ ਨੇ ਉਸ ਤੋਂ ਵੀ ਜ਼ਿਆਦਾ ਫੱਟੇ ਚੱਕ ਤੇ। ਜਿਹੜੇ 10 ਸਾਲ ਲੱਗੇ ਪ੍ਰਕਾਸ਼ ਸਿੰਘ ਬਾਦਲ ਨੂੰ 1,32,000 ਕਰੋੜ ਤੇ ਪਹੁੰਚਣ ਤੇ, ਇਹਨਾਂ ਨੇ 5 ਸਾਲਾਂ ਦੇ ਵਿੱਚ ਹੀ 99,000 ਕਰੋੜ ਰੁਪਇਆ ਜਿਹੜਾ ਪੰਜਾਬ ਦੇ ਕਰਜ਼ੇ 'ਚ ਵਾਧਾ ਕਰਤਾ। ਸੋ ਜਦੋਂ ਇਹ ਸਰਕਾਰ ਜਾਂਦੀ ਹੈ, ਅਸੀਂ 1,83,000 ਕਰੋੜ ਤੋਂ 2,82,000 ਕਰੋੜ ਤੱਕ ਪਹੁੰਚ ਜਾਂਦੇ ਹਾਂ।
ਸੋ ਫੱਟੇ ਕੈਪਟਨ ਸਾਹਿਬ ਨੇ ਵੀ ਖੈਰ ਪੂਰੇ ਚੱਕੇ, ਕਿਉਂਕਿ ਮੇਰਾ ਖਿਆਲ ਹੈ ਕਿ ਇਹਨਾਂ ਦੀ ਆਖਰੀ ਸਰਕਾਰ ਸੀ ਅਤੇ ਇਹਨਾਂ ਨੂੰ ਆਏਂ ਸੀ ਵੀ ਚਲੋ ਗੱਫੇ ਜਿੰਨੇ ਆਉਂਦੇ ਆ ਉਹ ਪੰਜਾਬ 'ਤੇ ਲਾਓ ਜਾਂ ਜਿੱਥੇ ਵੀ ਲਾਓ, ਤੁਸੀਂ ਆਪ ਸਿਆਣੇ ਆ ਵੀ ਪੈਸਾ ਜਿੰਨਾ ਖਜ਼ਾਨੇ 'ਚ ਆਊਗਾ ਉਨਾ ਹੀ ਆਪਾਂ ਵਰਤ ਸਕਦੇ ਹਾਂ। ਹੁਣ ਅੱਗੇ ਆ ਜਾਓ ਭਗਵੰਤ ਮਾਨ ਸਰਕਾਰ 'ਤੇ। ਇਹ ਆਈ ਹੈ 2022 ਦੇ ਵਿੱਚ ਅਤੇ 22 ਤੋਂ 27 ਤੱਕ ਇਹਨਾਂ ਨੇ ਰਹਿਣਾ, ਪਰ ਆਪਾਂ ਇੰਨਾ ਅੱਗੇ ਦਾ ਅੰਦਾਜ਼ਾ ਤਾਂ ਨਹੀਂ ਲਾ ਸਕਦੇ। ਪਰ ਜੇ ਆਪਾਂ 2025 ਦੀ 31 ਮਾਰਚ ਤੱਕ, ਜਦੋਂ ਤੱਕ ਇਹ ਫਾਈਨੈਂਸ਼ੀਅਲ ਈਅਰ ਪੂਰਾ ਹੋਣਾ, ਜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ 3,74,000 ਕਰੋੜ ਰੁਪਈਆ ਅਸੀਂ ਪਲੱਸ ਕਰ ਜਾਂਗੇ, ਤਾਂ ਇਹਨਾਂ ਦਾ ਜਿਹੜਾ ਰੋਲ ਬਣਦਾ ਇਹ ਹੈ ਕਿ ਲਗਭਗ 92,000 ਕਰੋੜ ਰੁਪਈਆ ਇਹ ਸਰਕਾਰ 3 ਸਾਲਾਂ 'ਚ ਹੀ ਜੋੜਨ 'ਚ ਸਫਲ ਹੋ ਜੂਗੀ। ਇਹਦੇ ਲਈ ਇਹ ਸਰਕਾਰ ਇਕੱਲੀ ਜ਼ਿੰਮੇਦਾਰ ਨਹੀਂ ਹੈ, ਬਹੁਤ ਕਾਰਨ ਹੈ। ਹੁਣ ਮੈਂ ਤੁਹਾਨੂੰ ਇੱਕ ਵਾਰੀ ਪਿੱਛੇ ਤੋਂ ਫੇਰ ਲੈ ਕੇ ਆਉਣਾ ਹੈ ਵੀ ਇਹਦੇ ਲਈ ਕਿਹੜੀ ਸਰਕਾਰ ਨੇ ਕੀ ਕੀ ਗਲਤੀਆਂ ਕੀਤੀਆਂ। ਮੋਟਾ ਮੋਟਾ, ਜ਼ਿਆਦਾ ਮੈਂ ਡਿਟੇਲ 'ਚ ਨਹੀਂ ਦਿੰਦਾ ਕਿਉਂਕਿ ਫਿਰ ਬੋਰਿੰਗ ਹੋ ਜਾਂਦਾ। ਮੇਰਾ ਮਕਸਦ ਇਹ ਹੈ ਕਿ ਸਾਨੂੰ ਓਵਰਆਲ ਇੱਕ ਕਨਸੈਪਟ ਕਲੀਅਰ ਹੋ ਜੇ ਕਿ ਹੋਇਆ। ਪਿੱਛੇ ਆ ਜੋ ਜਿਹੜਾ ਅੱਤਵਾਦ ਦਾ ਦੌਰ ਸੀ ਉਹਨੂੰ ਪਾਸੇ ਰੱਖ ਦਿਓ, ਉਹ ਕਰਜ਼ਾ ਕਿਸੇ ਨਾ ਕਿਸੇ ਹੱਦ ਤੱਕ ਆਪਾਂ ਜਸਟੀਫਾਈ ਕਰ ਸਕਦੇ ਹਾਂ ਕਿ ਉਹ ਹਾਲਾਤ ਸੀ ਪੰਜਾਬ ਦੇ ਜੋ ਸਾਨੂੰ ਸਾਡੇ ਜਿਹੜੇ ਕਰਜ਼ੇ ਦੇ ਭਾਰੂ ਪਏ। ਸੋ ਅੱਗੇ ਆਪਾਂ ਗੱਲ ਕਰਦੇ ਹਾਂ 1997 ਤੋਂ ਬਾਅਦ ਦੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਆ। ਇਹ ਜਿਹੜਾ ਪ੍ਰਕਾਸ਼ ਸਿੰਘ ਬਾਦਲ ਐਜ਼ ਏ ਮੁੱਖ ਮੰਤਰੀ, ਮੈਂ ਇਹਨਾਂ ਦੇ ਸਾਰੇ ਸਮੇਂ ਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦਾ। ਇਹ ਬਾਅਦ 'ਚ 2007 ਦੇ ਵਿੱਚ ਵੀ ਇਹਨਾਂ ਦੀ ਸਰਕਾਰ ਰਹੀ। 97 'ਚ ਆਉਂਦਿਆਂ ਸਾਰ ਇਹਨਾਂ ਨੇ ਬੀਬੀਆਂ ਦਾ ਕਿਰਾਇਆ ਮਾਫ ਕਰਤਾ, ਜਿਹਦੇ ਕਰਕੇ ਜਿਹੜੀ ਰੋਡਵੇਜ਼ ਆ ਸਾਡੀ ਉਹ 100 ਕਰੋੜ ਰੁਪਈਏ ਦੇ ਘਾਟੇ 'ਚ ਜਾਣ ਲੱਗ ਗਈ। ਪੈਪਸੂ ਟਰਾਂਸਪੋਰਟ ਸੀ ਜਿਹੜੀ, ਕਹਿੰਦੇ ਉਹਨਾਂ ਨੇ ਆਪਦਾ ਜਿਹੜਾ 131 ਕਰੋੜ ਰੁਪਈਏ ਦਾ ਟੈਕਸ ਸੀਗਾ ਉਹਨੂੰ ਵੀ ਉਹ ਭਰਨ 'ਚ ਉਦੋਂ ਉਹ ਨਾਕਾਬਲ ਰਹੇ। ਅਤੇ ਸਾਨੂੰ ਇਹ ਵੀ ਪਤਾ ਹੈ ਕਿ ਪ੍ਰਾਈਵੇਟ ਬੱਸਾਂ ਦੀ ਗਿਣਤੀ ਇਹਨਾਂ ਦਿਨਾਂ 'ਚ ਬਹੁਤ ਵਧੀ, ਜਿਹੜੇ ਲੱਖਾਂ ਰੁਪਈਆਂ ਦੇ ਪਰਮਿਟ ਖਰੀਦਦੇ ਸੀ ਲੋਕ, ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਜਾਂਦਾ ਸੀ। ਉਹ ਜਿਹੜੀਆਂ ਬੱਸਾਂ ਦੇ ਜਿਹੜੇ ਪਰਮਿਟ ਆ ਮੇਰੇ ਖਿਆਲ ਦੇ ਵਿੱਚ ਪਤਾ ਨਹੀਂ ਕਿੰਨੇ ਦੇ ਵਿਕੇ ਜਾਂ ਨਹੀਂ ਵਿਕੇ, ਪਰ ਪ੍ਰਾਈਵੇਟ ਬੱਸਾਂ ਦੀ ਗਿਣਤੀ ਬਹੁਤ ਵਧੀ ਅਤੇ ਤੁਹਾਨੂੰ ਵੀ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਹੋਣਾ ਕਿ ਮੇਰਾ ਇਸ਼ਾਰਾ ਕਿਸ ਤਰਫ ਹੈ। ਅਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬਿਜਲੀ ਦੀ, ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਆਉਂਦਿਆਂ ਸਾਰ ਕਿਸਾਨਾਂ ਲਈ ਜਿਹੜੀ ਬਿਜਲੀ ਆ ਉਹ ਟੋਟਲੀ ਮਾਫ ਕਰਤੀ ਸੀ ਟਿਊਬਵੈਲਸ ਲਈ। ਖੈਰ 1996 ਦੇ ਵਿੱਚ ਰਜਿੰਦਰ ਕੌਰ ਭੱਠਲ ਨੇ ਵੀ ਇਹ ਬਿਜਲੀ ਮਾਫ ਕੀਤੀ ਸੀ, ਪਰ ਉਹਨਾਂ ਨੇ ਕਿਹਾ ਸੀ ਕਿ 5 ਏਕੜ ਤੋਂ ਘੱਟ ਜ਼ਿਮੀਂਦਾਰਾਂ ਲਈ ਇਹ ਜਿਹੜੀ ਬਿਜਲੀ ਮਾਫ ਹੈ। ਪਰ ਪ੍ਰਕਾਸ਼ ਸਿੰਘ ਬਾਦਲ ਨੇ ਆਉਂਦਿਆਂ ਸਾਰ ਹੀ ਇਹ ਸਾਰੇ ਕਿਸਾਨਾਂ ਲਈ ਕਰਤੀ, ਜਿਹਦੇ ਕਰਕੇ ਜਿਹੜਾ ਸਾਡਾ ਬਿਜਲੀ ਬੋਰਡ ਆ 2000 ਕਰੋੜ ਰੁਪਈਆ ਲਗਭਗ ਈਅਰਲੀ ਘਾਟੇ 'ਚ ਜਾਣਾ ਸ਼ੁਰੂ ਹੋ ਗਿਆ ਅਤੇ ਪੰਜਾਬ ਦੀ ਜਿਹੜੀ ਬੱਚਤ ਖਾਤਾ ਸੀ ਉਹਦੇ 'ਚ ਬੱਚਤ ਘੱਟ ਗਈ। ਇਸ ਤੋਂ ਇਲਾਵਾ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਜਿੰਨਾ ਵੀ ਦੌਰ ਰਿਹਾ, ਇਹਨਾਂ ਨੇ ਜਿਹੜੀ ਓਇਲ ਰਿਫਾਈਨਰੀ ਬਠਿੰਡੇ ਲੈ ਕੇ ਆਂਦੀ, ਉਹਨਾਂ ਨੂੰ 15,000 ਕਰੋੜ ਰੁਪਈਏ ਦੀ ਐਗਜ਼ੈਂਪਸ਼ਨ ਦਿੱਤੀ ਟੈਕਸ ਦੇ ਉੱਪਰ, ਜਿਹੜੀ ਕਿ India ਦੇ ਵਿੱਚ ਕਿਸੇ ਵੀ ਸਟੇਟ ਦੁਆਰਾ ਦਿੱਤੀ ਗਈ ਸਭ ਤੋਂ ਵੱਡੀ ਐਗਜ਼ੈਂਪਸ਼ਨ ਸੀ। ਸੋ 1000 ਕਰੋੜ ਰੁਪਈਆ ਪਰ ਈਅਰ 'ਤੇ ਇਹਨਾਂ ਨੇ 15 ਸਾਲ ਲਈ ਉਹ ਐਗਜ਼ੈਂਪਸ਼ਨ ਦਿੱਤੀ ਸੀ। ਤੋਂ ਪੰਜਾਬ ਦੇ ਖਜ਼ਾਨੇ ਨੂੰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਹਾਲਾਂਕਿ ਇਹਨਾਂ ਨੇ ਇਹ ਜਿਹੜਾ ਡਿਸੀਜਨ ਲਿਆ ਸੀ, ਇਹ ਕਿਹਾ ਜਾ ਸਕਦਾ ਕਿ ਪੰਜਾਬ ਦੇ ਭਲੇ ਲਈ ਸੀ, ਪਰ ਉਹ ਭਲਾ ਕਿੰਨਾ ਹੋਇਆ ਇਹ ਵੱਖਰੀ ਚੀਜ਼ ਹੈ। ਪਰ ਪੰਜਾਬ ਦੇ ਜਿਹੜੇ ਫਾਈਨੈਂਸ਼ੀਅਲ ਮੈਨੇਜਮੈਂਟ ਸੀ ਪ੍ਰਕਾਸ਼ ਸਿੰਘ ਬਾਦਲ ਦੀ, ਉਹ ਬਹੁਤ ਹੀ ਡਾਵਾਂਡੋਲ ਸੀ। ਇਸ ਤੋਂ ਇਲਾਵਾ ਸੰਗਤ ਦਰਸ਼ਨ ਪ੍ਰੋਗਰਾਮ ਇਹ ਲੈ ਕੇ ਆਏ, ਉਹ ਵੀ ਹਜ਼ਾਰਾਂ ਕਰੋੜ ਰੁਪਏ ਦਾ ਪੰਜਾਬ ਨੂੰ ਘਾਟਾ ਪਾ ਕੇ ਗਿਆ। 2013-14 ਦੇ ਵਿੱਚ ਕਾਂਗਰਸ ਨੇ CAG ਤੋਂ ਰਿਪੋਰਟ ਮੰਗੀ ਤੇ ਉਹਦੀ ਇਨਵੈਸਟੀਗੇਸ਼ਨ ਦੀ ਵੀ ਰਿਕੁਐਸਟ ਕੀਤੀ ਕਿ ਪ੍ਰਕਾਸ਼ ਸਿੰਘ ਬਾਦਲ ਨੇ 2007 ਤੋਂ ਲੈ ਕੇ 15 ਤੱਕ 21,000 ਕਰੋੜ ਰੁਪਇਆ ਜਿਹੜਾ ਉਹ ਸੰਗਤ ਦਰਸ਼ਨ ਪ੍ਰੋਗਰਾਮਾਂ 'ਤੇ ਖਰਚਿਆ। ਤੇ ਉਹਨਾਂ ਦਾ ਅੰਦਾਜ਼ਾ ਇਹ ਵੀ ਸੀਗਾ ਕਿ 2017 ਤੱਕ ਜੇ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹੀ, ਓਬਵੀਅਸਲੀ ਉਹ ਰਹੀ ਸੀ, ਤੇ ਲਗਭਗ 30,000 ਕਰੋੜ ਰੁਪਈਆ ਤਾਂ ਇਹਨਾਂ ਨੇ ਸੰਗਤ ਦਰਸ਼ਨਾਂ ਦੇ ਉੱਪਰ ਹੀ ਖਰਚ ਕਰਤਾ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਲਗਭਗ 80% ਉਹ ਮਿਸਯੂਸ ਹੀ ਹੋਇਆ। ਸਾਨੂੰ ਵੀ ਪਤਾ ਵੀ ਪ੍ਰਕਾਸ਼ ਸਿੰਘ ਬਾਦਲ ਨੇ ਉਹ ਪੈਸਾ ਕਿੱਥੇ ਕਿੱਥੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਜ਼ਿਆਦਾ ਵੰਡਿਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਆਟਾ ਦਾਲ ਸਕੀਮ ਦੀ, ਉਹ ਵੀ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀ, ਜਿਹੜੀ ਹਰ ਸਰਕਾਰ ਨੂੰ ਬਾਅਦ 'ਚ ਭੁਗਤਣੀ ਪਈ। ਜਿਹੜੀ ਇਹ ਸਕੀਮ ਸੀ, ਇਹ ਵੀ ਹਜ਼ਾਰਾਂ ਕਰੋੜ ਰੁਪਏ ਦੇ ਘਾਟੇ 'ਚ ਪੰਜਾਬ ਨੂੰ ਲੈ ਕੇ ਗਈ। ਭਗਵੰਤ ਮਾਨ ਸਾਹਿਬ ਨੇ ਆ ਕੇ ਇਹਦੇ 'ਚ ਹੋਰ ਇੱਕ ਕਿੱਲ ਗੱਡਤਾ, ਉਹਨਾਂ ਨੇ ਆਟੇ ਦੀ ਥਾਂ, ਕਣਕ ਦੀ ਥਾਂ 'ਤੇ ਆਟਾ ਦੇਣਾ ਸ਼ੁਰੂ ਕਰਤਾ, ਜਿਹਦੇ ਕਰਕੇ ਜਿਹੜਾ ਪੰਜਾਬ ਦਾ ਖਜ਼ਾਨਾ ਉਹਨੂੰ 670 ਕਰੋੜ ਰੁਪਈਆ ਹਰ ਸਾਲ ਹੁਣ ਘਾਟਾ ਪੈ ਰਿਹਾ। ਬਾਕੀ ਹੋਰ ਵੀ ਬਹੁਤ ਸਕੀਮਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਲੈ ਕੇ ਆਈ, ਜਿਵੇਂ ਸ਼ਗਨ ਸਕੀਮ ਹੈ, ਉਹ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ 5100 ਰੁਪਇਆ ਦਿੱਤਾ ਜਾਂਦਾ ਸੀ। ਖੈਰ ਉਹਦੇ ਆਪਾਂ ਅਗੇਂਸਟ ਤਾਂ ਨਹੀਂ ਬੋਲ ਸਕਦੇ, ਪਰ ਪੰਜਾਬ ਦੇ ਖਜ਼ਾਨੇ ਦੇ ਵਿੱਚ ਨਵੇਂ ਨਵੇਂ ਖਰਚੇ ਜਿਹੜੇ ਉਹ ਸ਼ੁਰੂ ਹੋ ਗਏ। ਖੈਰ ਕਈ ਚੰਗੇ ਮਕਸਦਾਂ ਲਈ ਜਿਹੜਾ ਪੈਸਾ ਖਰਚਿਆ ਗਿਆ, ਉਹਨੂੰ ਮੈਂ ਜ਼ਿਆਦਾ ਇੱਥੇ ਐਕਸਪੋਜ਼ ਨਹੀਂ ਕਰਨਾ ਚਾਹੁੰਦਾ। ਬਾਕੀ ਜਿਹੜੀਆਂ ਬਜ਼ੁਰਗਾਂ ਨੂੰ ਪੈਨਸ਼ਨਾਂ ਦੇਣੀਆਂ ਸ਼ੁਰੂ ਕੀਤੀਆਂ ਬਾਦਲ ਸਾਹਿਬ ਦੀ ਸਰਕਾਰ ਨੇ, ਉਦੋਂ ਗਿਣਤੀ ਪੈਨਸ਼ਨਰਾਂ ਦੀ ਬਹੁਤ ਵਧੀ। ਕੁਛ ਚੰਗੇ ਡਿਸੀਜਨ ਸੀ, ਪਰ ਮੈਂ ਪੰਜਾਬ ਦੇ ਖਜ਼ਾਨੇ ਨੂੰ ਮੁੱਖ ਰੱਖ ਕੇ ਜਿਹੜੇ ਮੈਨੂੰ ਮੁੱਖ ਮੁੱਖ ਕਾਰਨ ਲੱਗੇ ਮੈਂ ਉਹ ਤੁਹਾਡੇ ਸਾਹਮਣੇ ਰੱਖੇ। ਅਤੇ ਕੈਪਟਨ ਸਾਹਿਬ ਨੇ ਵੀ ਖੈਰ ਨਹੀਂ ਕੀਤੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੇ ਵੀ ਜਿੰਨਾ ਇਹਨਾਂ ਤੋਂ ਹੋ ਸਕਿਆ ਇਹਨਾਂ ਨੇ ਫੱਟੇ ਚੱਕੇ। ਅਤੇ ਹੁਣ ਜੇ ਆਪਾਂ ਗੱਲ ਕਰੀਏ ਆਪਣੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀ, ਤਾਂ ਇਹਨਾਂ ਨੇ ਆਉਂਦਿਆਂ ਸਾਰ ਜਿਹੜੀ ਬਿਜਲੀ 'ਤੇ ਸਬਸਿਡੀ ਹੁੰਦੀ ਸੀ ਉਹ ਇਹਨਾਂ ਨੇ ਟੋਟਲੀ ਫ੍ਰੀ ਕਰਤੀ, ਅਤੇ ਜਿਹਦੇ ਕਰਕੇ ਜਿਹੜਾ ਪੰਜਾਬ ਦੀ ਸਰਕਾਰ ਨੂੰ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਵੀ 23,000 ਕਰੋੜ ਪਲੱਸ ਦਾ ਜਿਹੜਾ ਘਾਟਾ ਹਰ ਸਾਲ ਹੁਣ ਪੈ ਰਿਹਾ। ਇਹਦੇ ਵਿੱਚ ਬਿਜਲੀ ਬਹੁਤ ਵੱਡੀ ਜ਼ਿੰਮੇਦਾਰ ਹੈ। ਇਹਦੇ ਕਰਕੇ ਜਿਹੜਾ ਪੰਜਾਬ ਹੈ ਉਹਨੂੰ 21,900 ਕਰੋੜ ਰੁਪਏ ਦਾ ਹਰ ਸਾਲ ਘਾਟਾ ਪੈ ਰਿਹਾ। ਜੇ ਮੈਂ ਉਹਨੂੰ ਥੋੜ੍ਹਾ ਜਿਹਾ ਬ੍ਰੇਕ ਡਾਊਨ ਕਰਾਂ ਇਹਨੂੰ, ਤਾਂ 10,000 ਕਰੋੜ ਰੁਪਈਆ ਜਿਹੜਾ ਖੇਤੀਬਾੜੀ ਕਿਸਾਨਾਂ ਨੂੰ ਬਿਜਲੀ ਮਾਫ ਕੀਤੀ ਹੈ ਉਹਦਾ, 9,000 ਕਰੋੜ ਰੁਪਈਆ ਦਾ ਡੋਮੈਸਟਿਕ ਜਿਹੜੇ ਐਕਸਪੈਂਸ ਸਾਡੇ ਉਹਦਾ, ਅਤੇ 3,000 ਕਰੋੜ ਰੁਪਈਆ ਹੈਗਾ ਜਿਹੜਾ ਉਹ ਜਿਹੜੀ ਇੰਡਸਟਰੀਅਲ ਸੈਕਟਰ ਨੂੰ ਜਿਹੜੀ ਬਿਜਲੀ ਮਾਫ ਕੀਤੀ ਹੈ ਜਾਂ ਜੋ ਵੀ ਉਹਨਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਨੂੰ ਟੋਟਲੀ ਜੇ ਆਪਾਂ ਕੰਬਾਈਨ ਕਰੀਏ ਤਾਂ ਲਗਭਗ 22,000 ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਨੂੰ ਘਾਟਾ ਪੈ ਰਿਹਾ। ਅਤੇ ਜੇ ਆਪਾਂ ਪਿਛਲੇ 3 ਸਾਲਾਂ ਦੀ ਔਸਤ ਕੱਢੀਏ ਤਾਂ ਅਸੀਂ ਕਰੀਬ ਕਰੀਬ 29,000 ਕਰੋੜ ਰੁਪਈਆ ਜਿਹੜਾ ਉਹ ਹਰ ਸਾਲ ਕਰਜ਼ਾ ਚੱਕ ਰਹੇ ਹਾਂ। ਸੋ ਇੱਥੇ ਆਪਾਂ ਹੁਣ ਇਹ ਕਹਿ ਸਕਦੇ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਜਾਂ ਜੋ ਦੌਰ 1984 ਤੋਂ 94 ਤੱਕ ਦਾ ਸੀ ਤੇ ਕੈਪਟਨ ਸਾਹਿਬ ਸੀ, ਇਹ ਓਬਵੀਅਸਲੀ ਜ਼ਿੰਮੇਦਾਰ ਸੀ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬੜੇ ਦੇਰ ਤੱਕ ਇਹਨਾਂ ਨੇ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਦੇ ਲਈ ਅਸੀਂ ਆਪ ਵੀ ਬਹੁਤ ਜ਼ਿਆਦਾ ਜ਼ਿੰਮੇਦਾਰ ਹਾਂ, ਕਿਉਂਕਿ ਮੈਂ ਇੱਕ ਰਿਪੋਰਟ ਹੋਰ ਦੇਖੀ ਕਿ 2022-23 ਦੇ ਵਿੱਚ 1 ਲੱਖ ਕਨੈਕਸ਼ਨ ਲੋਕਾਂ ਨੇ, ਜਿਹੜੀ ਸਾਡੀ ਬਿਜਲੀ ਬੋਰਡ ਆ ਉਹਦੀ ਰਿਪੋਰਟ ਦੇ ਅਕੋਰਡਿੰਗਲੀ 1 ਲੱਖ ਕਨੈਕਸ਼ਨ ਇਹੋ ਜਿਹੇ ਆ ਜਿਹੜੇ ਲੋਕਾਂ ਨੇ ਫੇਕ ਲਏ ਤਾਂ ਕਿ ਉਹਨਾਂ ਦੇ ਜਿਹੜੇ ਬਿਜਲੀ ਮਾਫ ਕੀਤੀ ਉਹਦਾ ਵੱਧ ਤੋਂ ਵੱਧ ਫਾਇਦਾ ਚੱਕਿਆ ਜਾ ਸਕੇ। ਸੋ ਜਿਹਨੂੰ ਵੀ ਪੰਜਾਬ ਨੂੰ ਚੂੰਡਣ ਦਾ ਮੌਕਾ ਮਿਲਿਆ ਉਹਨੇ ਪੰਜਾਬ ਨੂੰ ਚੂੰਡਿਆ। ਸੋ ਜਿਹੜਾ ਅਸੀਂ ਸੋਸ਼ਲ ਮੀਡੀਆ 'ਤੇ ਰੌਲਾ ਪਾਉਂਦੇ ਹਾਂ ਕਿ ਇਹ ਸਾਨੂੰ ਲੁੱਟ ਕੇ ਖਾ ਗਏ, ਇਹ ਲੁੱਟ ਕੇ ਖਾ ਗਏ, ਮੈਂ ਕਹਿਣਾ ਕਿ ਜਿਹਨੂੰ ਵੀ ਮੌਕਾ ਮਿਲਿਆ ਉਹਨੇ ਪੰਜਾਬ ਨੂੰ ਲੁੱਟ ਕੇ ਖਾਣ ਦੀ ਕੋਸ਼ਿਸ਼ ਕੀਤੀ। ਹਜੇ ਅਸੀਂ ਇਹ ਵੀ ਝਾਕ ਰੱਖ ਰਹੇ ਹਾਂ ਕਿ ਪੰਜਾਬ ਸਰਕਾਰ 1100 ਰੁਪਈਆ ਸਾਨੂੰ ਜਿਹੜੇ ਆ ਮਹਿਲਾਵਾਂ ਨੂੰ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਉਹ ਵੀ ਸ਼ੁਰੂ ਕਰੇ, ਕਿਉਂਕਿ ਇਹਨਾਂ ਨੇ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਸਾਡੇ ਨਾਲ ਇੱਕ ਕਮਿਟਮੈਂਟ ਕੀਤੀ ਸੀ। ਹੁਣ ਤੁਸੀਂ ਕਹਿਣਾ ਕਿ ਸਰਕਾਰਾਂ ਨੇ ਸਾਡੇ ਨਾਲ ਵਾਅਦੇ ਕਿਉਂ ਕੀਤੇ ਜਾਂ ਇਹ ਵਾਅਦੇ ਨਾ ਕਰਦੇ ਜੇ ਇਹਨਾਂ ਨੂੰ ਪਹਿਲਾਂ ਹੀ ਪਤਾ ਸੀ। ਮੇਰੀ ਗੱਲ ਧਿਆਨ ਨਾਲ ਸੁਣੋ, ਕੋਈ ਵੀ ਬੰਦਾ ਸਾਡੇ ਚੋਂ ਕਿਸੇ ਇਹੋ ਜਿਹੇ ਘਰ ਦੀ ਜ਼ਿੰਮੇਵਾਰੀ ਚੱਕ ਲੂਗਾ ਜਿਹਦੇ ਕੋਲ 8 ਏਕੜ ਜ਼ਮੀਨ ਹੋਵੇ, 3.75 ਕਿੱਲਿਆਂ ਦਾ ਉਹਦੇ ਸਿਰ ਕਰਜ਼ਾ ਹੋਵੇ? ਚੱਕ ਲਓਗੇ ਜੇ ਤੁਹਾਡੇ ਦਿਲ 'ਚ ਖੋਟ ਹੈ। ਜੇ ਤੁਸੀਂ ਇਹ ਸੋਚਿਆ ਵੀ 8 ਕਿੱਲਿਆਂ 'ਚੋਂ ਕਿੱਲਾ ਆਪਦੇ ਨਾਂ ਕਰਾਵਾਂਗੇ ਤਾਂ ਨਿਕਲ ਜਾਂਗੇ, ਸਾਨੂੰ ਕਿਹਨੇ ਪੁੱਛਣਾ, ਫਿਰ ਤੁਸੀਂ ਚੱਕ ਲਓਗੇ। ਇਸੇ ਕਰਕੇ ਜਿਹੜੇ ਸਾਡੇ ਮੁੱਖ ਮੰਤਰੀ ਆ ਪੰਜਾਬ ਦੀ ਜ਼ਿੰਮੇਵਾਰੀ ਚੱਕਦੇ ਆ। ਅਤੇ ਤੁਸੀਂ ਇਹ ਵੀ ਕਹਿ ਦੋਗੇ ਉਸ ਪਰਿਵਾਰ ਨੂੰ ਕਿ ਤੁਹਾਨੂੰ ਮੈਂ ਆਹ ਦੇਊਂਗਾ, ਤੁਹਾਨੂੰ ਮੈਂ ਆਹ ਦੇਊਂਗਾ, ਤੁਹਾਨੂੰ ਪਤਾ ਵੀ ਵਿੱਚੋਂ ਇੱਕ ਅੱਧਾ ਕਿੱਲਾ ਮੈਂ ਵੀ ਆਪਦੇ ਨਾਂ ਕਰਾ ਜੂੰਗਾ ਅਤੇ ਨਿਕਲ ਜੂੰਗਾ, ਮੈਂ ਇਹਨਾਂ ਤੋਂ ਕੀ ਲੈਣਾ। ਇਸੇ ਕਰਕੇ ਭਗਵੰਤ ਮਾਨ ਸਾਡਾ ਮੁੱਖ ਮੰਤਰੀ ਬਣਿਆ, ਇਸੇ ਕਰਕੇ ਬਾਦਲ ਸਾਹਿਬ ਸਾਡੇ ਮੁੱਖ ਮੰਤਰੀ ਬਣਦੇ ਰਹੇ, ਇਸੇ ਕਰਕੇ ਕੈਪਟਨ ਸਾਹਿਬ। ਨਹੀਂ ਤਾਂ ਘਾਟੇ ਵਾਲੇ ਟੱਬਰ ਦੀ ਕੌਣ ਜ਼ਿੰਮੇਵਾਰੀ ਲੈਂਦਾ? ਕਿਸੇ ਨੂੰ ਕੀ ਲੋੜ ਹੈ? ਹੈ ਕਿਸੇ ਨੂੰ ਕੀ ਲੋੜ? ਫਿਰ ਅਸੀਂ ਸਿਆਣੇ ਕਿਉਂ ਨਹੀਂ ਹੁੰਦੇ? ਅਸੀਂ ਤਾਂ ਆਪ ਚੂੰਡੀ ਜਾਂਦੇ ਹਾਂ ਪੰਜਾਬ ਨੂੰ, ਜਿਵੇਂ ਤੁਹਾਨੂੰ ਕਿਹਾ ਕਿ 1 ਲੱਖ ਕਨੈਕਸ਼ਨ ਅਸੀਂ ਫੇਕ ਲਿਆ ਪੰਜਾਬ ਦੇ ਲੋਕਾਂ ਨੇ। ਖੈਰ, ਇਸ ਤੋਂ ਅੱਗੇ ਵਧਦੇ ਹਾਂ। ਜੇ ਆਪਾਂ ਪੰਜਾਬ ਨੂੰ ਇਸ ਸਭ ਤੋਂ ਬਚਾਉਣਾ ਹੈ ਤਾਂ ਜਿਹੜਾ ਅਸੀਂ ਖੇਤੀਬਾੜੀ ਦੇ ਉੱਪਰ ਇੰਨੇ ਜ਼ਿਆਦਾ ਡਿਪੈਂਡੈਂਟ ਹੋਏ ਪਏ ਹਾਂ, ਖੇਤੀਬਾੜੀ ਸਭ ਤੋਂ ਘਾਟੇ ਵਾਲਾ ਸੌਦਾ ਇਹ ਸਾਨੂੰ ਵੀ ਪਤਾ ਹੈ। ਖੇਤੀਬਾੜੀ ਜਿੰਦਾ ਕਿਹਦੇ ਸਿਰ 'ਤੇ ਹੈ? ਹਜ਼ਾਰਾਂ ਕਰੋੜ ਰੁਪਏ ਦੀ ਸਬਸਿਡੀ 'ਤੇ। ਜੇ ਕੇਂਦਰ ਸਰਕਾਰ ਅੱਜ ਸਬਸਿਡੀ ਦੇਣਾ ਬੰਦ ਕਰ ਦੇ ਯੂਰੀਆ DAP 'ਤੇ, ਤਾਂ ਇਹੀ ਗੱਟੇ ਸਾਡੇ 4-4 ਹਜ਼ਾਰ ਰੁਪਏ ਦੇ ਹੋ ਜਾਣਗੇ ਅਤੇ ਫਿਰ ਸਾਨੂੰ ਕੀ ਬਚਤ ਹੋਊਗੀ? ਤੇਲ 'ਤੇ ਸਬਸਿਡੀ, ਸੰਦਾਂ 'ਤੇ ਸਬਸਿਡੀ, ਕਿੱਥੇ ਕਿੱਥੇ ਨਹੀਂ ਸਾਨੂੰ ਸਬਸਿਡੀ ਮਿਲ ਰਹੀ। ਸਰਕਾਰ ਕੋਈ ਸਾਨੂੰ ਦਾਨ ਨਹੀਂ ਦੇ ਰਹੀ, ਸਾਡੇ 'ਤੇ ਅਹਿਸਾਨ ਕਰ ਰਹੀ, ਕਿਉਂਕਿ ਸਰਕਾਰ ਨੇ ਵੀ India ਦੇ ਲੋਕਾਂ ਨੂੰ ਫੀਡ ਕਰਨਾ। ਸੋ ਉਹ ਸਾਨੂੰ ਪੁਸ਼ ਕਰ ਰਿਹਾ ਵੀ ਤੁਸੀਂ ਖੇਤੀਬਾੜੀ ਨਾਲ ਲੱਗੇ ਰਹੋ ਤਾਂ ਕਿ India ਨੂੰ ਖਾਣ ਨੂੰ ਖੁਰਾਕ ਮਿਲਦੀ ਰਹੇ। ਹਾਲਾਂਕਿ ਇਹਦਾ ਸਾਨੂੰ ਓਬਵੀਅਸਲੀ ਫਾਇਦਾ ਹੋ ਰਿਹਾ ਕਿਉਂਕਿ ਸਾਡੇ ਵੀ ਘਰ ਇਹਦੇ ਨਾਲ ਚੱਲ ਰਹੇ ਆ, ਪਰ ਕਿੰਨੇ ਕੁ ਚੱਲ ਰਹੇ ਸਾਨੂੰ ਵੀ ਪਤਾ, ਬਹੁਤੇ ਘਾਟੇ 'ਚ ਜਾ ਰਹੇ। ਇਹ ਤੋਂ ਬਚਣ ਦਾ ਇੱਕ ਹੀ ਤਰੀਕਾ ਹੈ ਕਿ ਸਾਨੂੰ ਇੱਕ ਧੰਦਾ ਖੇਤੀਬਾੜੀ ਦੇ ਨਾਲ ਇਹੋ ਜਿਹਾ ਸ਼ੁਰੂ ਕਰਨਾ ਚਾਹੀਦਾ ਇਸ ਤੋਂ ਇਲਾਵਾ ਕਿ ਜਿਹਤੋਂ ਸਾਡਾ ਘਰ ਚੱਲੇ, ਉਹਦਾ ਸਾਨੂੰ ਫਾਇਦਾ ਬਹੁਤ ਹੋਊਗਾ। ਇੱਕ ਤਾਂ ਓਬਵੀਅਸਲੀ ਸਾਡੀ GDP ਵਧਣੀ ਸ਼ੁਰੂ ਹੋ ਜਾਊਗੀ, ਕਿਉਂਕਿ ਜੇ ਤੁਸੀਂ 1 ਲੱਖ ਰੁਪਈਏ ਦਾ ਕੋਈ ਧੰਦਾ ਚਲਾਉਣੀ ਹੋ, ਜੇ ਕੱਲ੍ਹ ਨੂੰ ਉਹ 3 ਲੱਖ ਦਾ ਹੋ ਜਾਂਦਾ ਅਗਲੇ 5 ਸਾਲਾਂ ਦੇ ਵਿੱਚ, ਤਾਂ ਤੁਹਾਡੀ ਜਿਹੜੀ GDP ਅੱਜ 8 ਲੱਖ ਕਰੋੜ ਦੀ ਹੈ, ਉਹ ਵੀ ਵੱਧ ਕੇ 12-14 ਲੱਖ ਕਰੋੜ ਤੱਕ ਪਹੁੰਚ ਜਾਊ, ਕਿਉਂਕਿ ਪੈਸਾ ਵੱਧ ਰਿਹਾ ਲੋਕਾਂ ਕੋਲ ਅਤੇ ਸਰਕਾਰ ਨੂੰ ਆਮਦਨ ਵੀ ਹੋਊਗੀ ਕਿਉਂਕਿ ਤੁਸੀਂ ਟੈਕਸ ਭਰੋਗੇ। ਜੇ ਸਰਕਾਰ ਨੂੰ ਆਮਦਨ ਹੋਣੀ ਸ਼ੁਰੂ ਹੋ ਗਈ, ਕਿਉਂਕਿ ਖੇਤੀਬਾੜੀ 'ਤੇ ਤਾਂ ਅਸੀਂ ਕੋਈ ਟੈਕਸ ਭਰਦੇ ਨਹੀਂ, ਤੇ ਖਜ਼ਾਨੇ 'ਚ ਪੈਸਾ ਕਿੱਥੋਂ ਜਾਊਗਾ? ਤੇ ਜੇ ਸਰਕਾਰ ਨੂੰ ਆਮਦਨ ਹੋਊਗੀ ਤਾਂ ਓਬਵੀਅਸਲੀ ਹੈ ਕਿ ਉਹ ਆਪਦੇ ਕਰਜ਼ੇ ਦੀ ਕਿਸ਼ਤ ਵੀ ਭਰਨਾ ਸ਼ੁਰੂ ਕਰ ਦੇਣਗੇ। ਹਾਲਾਂਕਿ ਉਹ ਅੱਜ ਕਰਜ਼ਾ ਲੈ ਕੇ, ਜਿਹਨੂੰ ਨੈਗੇਟਿਵ ਡੈਫੀਸਿਟ ਕਹਿੰਦੇ ਆ, ਉਹਦੇ ਨਾਲ ਆਪਣੀਆਂ ਕਿਸ਼ਤਾਂ ਭਰ ਰਹੇ ਆ। ਤੇ ਇਹਦਾ ਜਿਹੜਾ ਇੱਕ ਫਾਇਦਾ ਕਿਸਾਨਾਂ ਨੂੰ ਇਹ ਹੋਊਗਾ ਵੀ ਜਦੋਂ ਤੁਹਾਡਾ ਘਰ ਕਿਸੇ ਹੋਰ ਧੰਦੇ ਤੋਂ ਚੱਲ ਪਿਆ ਤਾਂ ਤੁਸੀਂ ਸਰਕਾਰ ਨੂੰ ਇਹ ਚਿੱਟਾ ਜਵਾਬ ਦੇ ਦਿਓ ਕਿ ਅਸੀਂ ਹੁਣ ਫਸਲਾਂ ਸਿਰਫ ਆਪਦੇ ਜੋਗਰੀਆਂ ਬੀਜਣੀਆਂ, ਹੁਣ ਅਸੀਂ ਅੱਜ ਤੋਂ ਬਾਅਦ ਵੇਚਣੀਆਂ ਬੰਦ ਕਰਨ ਲੱਗੇ। ਤੇ ਜੇ ਤੁਸੀਂ ਆਪਦੇ ਲਈ ਔਰਗੈਨਿਕ ਖੇਤੀ ਸਾਲ ਹੀ ਕਰ ਲਈ ਜਾਂ ਆਪਦੇ ਜੋਗਰੀ ਕਰ ਲਈ ਜਾਂ ਆਪਣੇ ਨੇੜੇ ਤੇੜੇ ਦੇ ਏਰੀਏ 'ਚ ਲੋਕਾਂ ਨੂੰ ਦੇਣੀ ਸ਼ੁਰੂ ਕਰਤੀ ਸਿਰਫ, ਤਾਂ ਸਰਕਾਰ ਤੁਹਾਨੂੰ ਜਿਹੜਾ 2000 ਰੁਪਇਆ ਮੁੱਲ ਮਿਲਦਾ ਉਹ 6000 ਤੱਕ ਵੀ ਦੇਣ ਦੀ ਕੋਸ਼ਿਸ਼ ਕਰੂਗੀ ਕਣਕ ਦਾ, ਕਿਉਂਕਿ ਉਹਨਾਂ ਨੇ ਲੋਕਾਂ ਦੀ ਜਿਹੜੀ ਡਿਮਾਂਡ ਆ ਉਹਨੂੰ ਪੂਰਾ ਤਾਂ ਕਿਤੋਂ ਕਰਨਾ ਹੈ। ਫਿਰ ਸਰਕਾਰ ਕਹਿ ਕੇ ਤੁਹਾਥੋਂ ਕਣਕ, ਝੋਨਾ ਜਾਂ ਜੋ ਵੀ ਫਸਲਾਂ ਉਹਨਾਂ ਨੂੰ ਚਾਹੀਦੀਆਂ ਤੁਹਾਥੋਂ ਕਹਿ ਕੇ ਬਿਜਵਾਊਗੀ ਤੇ ਤੁਹਾਨੂੰ ਮੂੰਹੋਂ ਮੰਗਿਆ ਰੇਟ ਦੇਊਗੀ, ਕਿਉਂਕਿ ਤੁਸੀਂ ਡਿਪੈਂਡ ਨਹੀਂ ਹੋ ਐਗਰੀਕਲਚਰ 'ਤੇ, ਤੁਸੀਂ ਹੈਂਕੜ ਨਾਲ ਲੈ ਸਕਦੇ ਹੋ। ਜਿੰਨਾ ਚਿਰ ਤੁਸੀਂ ਐਗਰੀਕਲਚਰ ਦੇ ਉੱਪਰ ਆਪਣੀ ਡਿਪੈਂਡੈਂਸੀ ਨਹੀਂ ਛੱਡਦੇ, ਓਨਾ ਚਿਰ ਤੁਸੀਂ ਮੂੰਹੋਂ ਮੰਗਿਆ ਮੁੱਲ ਨਹੀਂ ਲੈ ਸਕਦੇ। ਇਹ ਤਾਂ ਸਿੰਪਲ ਹੈ। ਇੱਕ ਗੱਲ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ ਸਾਡੇ ਪੰਜਾਬ ਦੇ ਖਾਸ ਕਰ ਜ਼ਿਮੀਂਦਾਰਾਂ ਨੂੰ, ਜੇ ਤੁਹਾਡੇ ਪਸੇਰੀ ਹਰੀਆਂ ਮਿਰਚਾਂ ਹੋ ਜਾਣ ਨਾ ਕੋਈ 2 ਮਰਲਿਆਂ 'ਚੋਂ, ਤਾਂ ਤੁਸੀਂ ਸਾਰੇ ਪੰਜਾਬ 'ਚ ਵੀਡੀਓ ਅਪਲੋਡ ਕਰ ਦਿੰਦੇ ਵੀ ਸਾਡੇ ਤਾਂ ਜੀ 2 ਮਰਲਿਆਂ 'ਚੋਂ ਇੰਨੀਆਂ ਮਿਰਚਾਂ ਹੋ ਗਈਆਂ ਅਤੇ ਕਿੱਲੇ 'ਚੋਂ ਇੰਨੇ ਲੱਖ ਦੀਆਂ ਹੋ ਗਈਆਂ ਅਤੇ ਆਉਂਦੇ ਸਾਲ ਨੂੰ ਅਸੀਂ 5 ਕਿੱਲੇ ਕਰ ਦੇਣੇ ਆ ਅਤੇ ਇੰਨਾ ਪੈਸਾ ਹੋ ਗਿਆ ਅਤੇ 40 ਲੱਖ ਤਾਈਂ ਪਹੁੰਚ ਗਏ ਅਸੀਂ। ਤਾਂ ਇਹ ਚੀਜ਼ ਸਾਨੂੰ ਹੀ ਕਿਉਂ ਆਉਂਦੀ ਹੈ ਜ਼ਿਮੀਂਦਾਰਾਂ ਨੂੰ? ਕਦੇ ਅੱਜ ਤਾਈਂ ਕਿਸੇ ਬਾਣੀਏ ਨੇ ਕਿਹਾ ਕਿ ਮੈਂ ਇੰਨੇ ਕਰੋੜ ਦੇ ਇਸ ਸਾਲ 'ਚ ਲੌਂਗ ਵੇਚਤੇ, ਜਾਂ ਮੈਂ ਇੰਨੇ ਕਰੋੜ ਦੀ ਇਸ ਸਾਲ ਛੋਟੀ ਇਲਾਇਚੀ ਵੇਚਤੀ, ਜਾਂ ਮੈਂ ਕੋਈ ਹਲਦੀ ਵੇਚਤੀ? ਕਿਸੇ ਬਾਣੀਏ ਨੂੰ ਤੁਸੀਂ ਰੌਲਾ ਪਾਉਂਦੇ ਦੇਖਿਆ? ਕਿੰਨੇ ਧੰਦੇ ਕਰਦੇ, ਕਰੋੜਾਂ ਰੁਪਈਆਂ ਦਾ ਧੰਦਾ ਬਾਣੀਏ ਕਰੀ ਜਾਂਦੇ। ਸਾਡੇ ਕੋਲੇ ਲੈ ਦੇ ਕੇ 5 ਧੰਦੇ ਆ, ਉਹਨਾਂ ਚੋਂ ਇੱਕ ਅੱਧਾ ਚੱਲ ਜੇ ਅਸੀਂ ਸਾਰੇ ਪੰਜਾਬ 'ਚ ਢੰਡੋਰਾ ਪਿੱਟ ਦਿੰਦੇ ਵੀ ਸਾਡਾ ਕੰਮ ਚੱਲ ਪਿਆ। ਹੁਣ ਜਿਵੇਂ ਮੱਛੀ ਪਾਲਣ ਹੈ, ਹੁਣ ਜੇ ਕਿਸੇ ਨੇ ਕਹਿ ਤਾ ਜੀ ਅਸੀਂ ਤਾਂ ਕਰੋੜਾਂ ਰੁਪਈਆ ਮੱਛੀ ਪਾਲਣ ਤੋਂ ਹੀ ਕਮਾਉਣ ਲੱਗ ਗਏ ਪਿਛਲੇ 4-5 ਸਾਲਾਂ 'ਚ, ਤਾਂ ਸਾਰਾ ਪਿੰਡ ਅਗਲੇ ਦਿਨ ਟੋਏ ਪੱਟਣ ਲੱਗ ਜਾਂਦਾ ਵੀ ਚਲੋ ਜੀ ਛੱਪੜ ਬਣਾਓ। ਸੋ ਜਿਹਦਾ ਕੋਈ ਕੰਮ ਚੱਲਦਾ ਆਪਦਾ ਪਰਦੇ 'ਚ ਰੱਖੋ, ਤਾਂ ਕਿ ਕੋਈ ਹੋਰ ਬੰਦਾ ਕੋਈ ਨਵੇਂ ਆਈਡੀਏ 'ਤੇ ਕੰਮ ਕਰ ਲਏ। ਅਸੀਂ ਕਾਪੀ ਕੈਟ ਆ ਸਾਰੇ, ਅਸੀਂ ਨਾਲ ਦੀ ਨਾਲ ਧੰਦੇ ਨੂੰ ਕਾਪੀ ਕਰਨ ਲੱਗ ਜਾਂਦੇ ਹਾਂ। ਸੋ ਜਿੰਨੇ ਨਵੇਂ ਆਈਡੀਏ ਲੈ ਕੇ ਆਓਗੇ ਉਨੇ ਜ਼ਿਆਦਾ ਕਾਮਯਾਬ ਹੋਵੋਗੇ। ਤੇ ਢੰਡੋਰਾ ਪਿੱਟਣਾ ਬੰਦ ਕਰੋ। ਇਹ ਖੈਰ ਇਹਦਾ ਹਿੱਸਾ ਨਹੀਂ ਸੀ, ਪਰ ਮੈਨੂੰ ਕਹਿਣਾ ਪਿਆ। ਤੇ ਇਹਦਾ ਐਂਡ ਰਿਜ਼ਲਟ ਸਾਰੇ ਕਾਸੇ ਦਾ ਕੀ ਆਊਗਾ ਕਿ ਜਿੰਨਾ ਪੈਸਾ ਹੁਣ ਸਰਕਾਰ ਕਰਜ਼ੇ ਲਾਹੁਣ 'ਤੇ ਲਾ ਰਹੀ ਹੈ, ਆਪਦੇ ਆਪ ਨੂੰ ਧੱਕੇ ਨਾਲ ਤੋਰਨ 'ਤੇ ਚਲਾ ਰਹੀ ਹੈ, ਉਹੀ ਪੈਸਾ ਖਜ਼ਾਨੇ 'ਚ ਆਊਗਾ। ਸਾਡੇ ਸਟੇਟ ਦੀ ਡਿਵੈਲਪਮੈਂਟ ਵੀ ਵਧਣੀ ਸ਼ੁਰੂ ਹੋ ਜੂਗੀ। ਸਾਡੇ ਸਕੂਲਾਂ ਦਾ ਲੈਵਲ, ਸਾਡੇ ਜਿਹੜਾ ਰੋਡ ਸਿਸਟਮ ਹੈ ਉਹਦਾ ਲੈਵਲ, ਹਾਲਾਂਕਿ ਉਹ ਬੈਟਰ ਹੋ ਰਿਹਾ, ਉਹ ਕੇਂਦਰ ਵੀ ਇਹਦੇ ਵਿੱਚ ਰਿਸਪੋਂਸੀਬਲ ਹੈ, ਪੰਜਾਬ ਸਰਕਾਰ ਵੀ, ਪਰ ਉਹਦਾ ਫਾਇਦਾ ਕਿ ਉਹ ਹੁਣ ਸਾਡੇ ਕਰਜ਼ਾ ਦੇਖ ਲਓ ਕਿੰਨਾ, ਉਹ ਤਾਂ ਕਰਜ਼ੇ 'ਤੇ ਚੱਲੀ ਜਾਂਦੀ ਹੈ, ਪੱਲਿਓਂ ਚਲਾਉਣ ਦਾ ਆਪਦਾ ਹੀ ਨਜ਼ਾਰਾ ਹੈ। ਸੋ ਸਾਡੀ ਜਿਹੜੀ ਡਿਵੈਲਪਮੈਂਟ ਰੁਕੀ ਪਈ ਹੈ ਉਹ ਵੀ ਇਸੇ ਕਰਕੇ, ਕਿਉਂਕਿ ਜਦੋਂ ਤੁਸੀਂ ਫ੍ਰੀ ਬਿਜਲੀ ਲਾਓਗੇ ਤਾਂ ਸਰਕਾਰ ਨੇ ਜਿਹੜਾ ਡਿਵੈਲਪਮੈਂਟ 'ਤੇ ਪੈਸਾ ਲਾਉਣਾ ਸੀ ਪੰਜਾਬ 'ਚ ਉਹ ਚੱਕ ਕੇ ਇੱਧਰ ਲਾਤਾ। ਹਾਲਾਂਕਿ ਪੈਸਾ ਉਹਨਾਂ ਕੋਲ ਹੈ ਨਹੀਂ ਸੀ, ਪਰ ਫਿਰ ਵੀ ਡਿਵੈਲਪਮੈਂਟ ਤਾਂ ਉਹਨਾਂ ਨੇ ਘਟਾ ਤੀ, ਆਲਮੋਸਟ ਜ਼ੀਰੋ ਕਰ ਦੇਣਗੇ ਫਿਰ ਉਹ। ਸੋ ਮਕਸਦ ਹੁਣ ਤੁਹਾਨੂੰ ਸਮਝ ਆ ਗਈ ਹੋਣੀ ਕਿ ਪੰਜਾਬ ਦੇ ਹਾਲਾਤ ਕੀ ਹੈ ਤੇ ਸਾਡੀ ਕੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰਾਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ, ਕੌਣ ਕਿੰਨਾ ਜ਼ਿੰਮੇਦਾਰ ਪਹਿਲਾਂ ਇਹ 'ਚ ਰਹਿ ਚੁੱਕਿਆ।
ਤੇ ਹੁਣ ਮੈਨੂੰ ਉਮੀਦ ਹੈ ਵੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਪਹਿਲਾ ਕੰਮ ਕੀ ਕਰੋਗੇ? ਪੰਜਾਬ ਸਰਕਾਰ ਨੂੰ ਫੋਨ ਲਾਓਗੇ, ਉਹਨਾਂ ਨੂੰ ਕਹੋਗੇ ਕਿ ਸਾਡੀ ਜਿਹੜੀ ਬਿਜਲੀ ਫ੍ਰੀ ਆ ਰਹੀ ਆ, ਮੁੱਖ ਮੰਤਰੀ ਸਾਹਿਬ, ਅੱਜ ਤੋਂ ਬੰਦ ਕਰ ਦਿਓ। ਅਸੀਂ ਪੰਜਾਬ ਦੇ ਹੱਕਾਂ ਲਈ ਖੜ੍ਹੇ ਹਾਂ। ਸਾਡਾ ਪੰਜਾਬ 23-23 ਹਜ਼ਾਰ ਕਰੋੜ ਰੁਪਈਆ ਸਾਲ ਦੇ ਘਾਟੇ 'ਚ ਜਾ ਰਿਹਾ ਤੇ ਸਾਨੂੰ ਪੰਜਾਬ ਨਾਲ ਪੂਰੀ ਹਮਦਰਦੀ ਹੈ। ਕਰੋਗੇ ਫੋਨ? ਕਿਸੇ ਨੇ ਨਹੀਂ ਕਰਨਾ। ਸੋ ਪੰਜਾਬ ਲਈ ਰੋਣਾ ਵੀ ਬੰਦ ਕਰ ਦਿਓ, ਜਾਂ ਜੋ ਮੈਂ ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕੀਤੇ ਉਹ 'ਤੇ ਅਸਰ ਕਰਨਾ ਸ਼ੁਰੂ ਕਰ ਦਿਓ। ਧੰਨਵਾਦ।